ਸੁਣਦੇ ਹੋ? ਹੁਣ ਉੱਠ ਜਾਓ ਜੀ, ਦੁਪਹਿਰਾ ਹੋਇਆ ਪਿਆ।
ਕੀ ਹੈ? ਦੁਪਹਿਰਾ ਹੋ ਗਿਆ?
ਹਾਲੇ ਤੱਕ ਤੁਹਾਡੀ ਨੀਂਦ ਹੀ ਨਹੀਂ ਪੂਰੀ ਹੋਈ। ਮਾੜਾ ਮੋਟਾ ਇਹ ਤਾਂ ਦੇਖ ਲਿਆ ਕਰੋ ਵੀ ਧੁੱਪ ਚੜ ਰਹੀ ਹੈ।
ਠੀਕ ਹੈ ਫਿਰ, ਰਾਤ ਹੁਣ ਕੰਮ ਤੇ ਸੀਗਾ ਮੈਂ, ਖੇਤ ਜ਼ਿਆਦਾ ਹਨੇਰਾ ਹੋ ਗਿਆ, ਨਹੀਂ ਅੱਖ ਖੁੱਲੀ। ਕੋਈ ਲੋੜ ਆ ਗਿਆ?
ਪਤਾ ਮੈਨੂੰ ਤੁਸੀਂ ਕਿਹੜੀਆਂ ਕਮਾਈਆਂ ਕਰਦੇ ਹੋ।
ਨਾ ਉਹ ਤੇਰਾ ਬੁੜਾ ਕਰਦਾ ਕਮਾਈ? ਕੀ ਭਕਾਈ ਮਾਰੀ ਜਾਨੀ ਤੂੰ? ਜੇ ਮੈਂ ਖੇਤ 'ਚ ਕੋਈ ਡੱਕਾ ਤੋੜਦਾ ਤਾਂ ਚਾਰ ਪੈਸੇ ਘਰੇ ਆਉਂਦੇ ਨੇ। ਲੱਗੀ ਪਿਆ ਭਕਾਈ ਮਾਰਨ ਕੇ, ਕਿਹੜਾ ਕਮਾਉਣੇ ਹੋ?
ਚੰਗਾ ਠੀਕ ਹੈ, ਮੇਰੇ ਤੋਂ ਬਾਹਲਾ ਨਹੀਂ ਬੋਲਿਆ ਜਾਂਦਾ। ਇੱਕ ਨਾ ਸੌਦਾ ਖਤਮ ਹੋ ਰਿਹਾ, ਕਿੰਨੇ ਦਿਨ ਹੋ ਗਏ ਘਰ 'ਚ। ਹੁਣ ਤੁਸੀਂ ਸੌਦਾ ਵੀ ਲੈ ਆਓ। ਹਾਂ, ਬਾਪੂ ਜੀ ਨਾ ਪੈਸੇ ਲੈ ਕੇ ਆਏ ਸੀ ਕਿਸੇ ਤੋਂ ਫੜ ਕੇ, ਇਹਦਾ ਸੌਦਾ ਲੈ ਆਇਓ।
ਅੱਛਾ, ਕੀ ਕੀ ਲਿਆਉਣ ਵਾਲਾ? ਕੀ ਕੀ ਮੁੱਕਿਆ ਪਿਆ?
ਇੱਕ ਤਾਂ ਚੀਨੀ ਖਤਮ ਹੋ ਰਹੀ ਹੈ।
ਅੱਛਾ।
ਚਾਹ ਪੱਤੀ ਖਤਮ ਹੋ ਰਹੀ ਹੈ ਤੇ ਸ਼ੱਕਰ ਵੀ ਖਤਮ ਹੈ।
ਕੋਈ ਨਾ, ਲਿਆ ਦੂੰਗਾ।
ਹਾਂ, ਬਾਕੀ ਮੈਂ ਪਰਚੀ ਬਣਾਈ ਹੋਈ ਹੈ, ਪਰਚੀ ਲੈ ਜਾਓ ਨਾਲ।
ਉਹ ਲਿਆ ਦੂੰਗਾ, ਕੋਈ ਗੱਲ ਨਹੀਂ। ਕਿ ਤਾਂ ਥੋੜੇ ਰੁਪਈਏ ਨੇ, ਇੰਨਾ ਕੁਛ ਕਿੱਥੋਂ ਆਜੂ ਨਾਲੇ ਇੰਨੇ ਰੁਪਈਆਂ ਦਾ?
ਜਿੰਨਾ ਕੁ ਸੌਦਾ ਲਿਆਣਾ ਨਾ, ਓਨੇ ਕੁ ਹੈਗੇ ਆ ਪੈਸੇ।
ਹੈਗੇ ਆ ਪੈਸੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ, ਤੂੰ ਜਨਾਨੀ ਆ ਕਿ ਮੇਰੇ ਤੇ ਕੁਛ ਹੋਰ ਕੁਛ ਚੌਧਰਦਾਰਨ ਲੱਗੀ ਹੋਈ ਐ? ਚੰਗਾ ਭਲਾ ਸੁੱਤਾ ਪਿਆ ਸੀ, ਤੈਨੂੰ ਪਤਾ ਨਹੀਂ ਰਾਤ ਦਾ ਥੱਕਿਆ ਅੱਕਿਆ ਮੈਂ। ਕਿੰਨਾ ਕੁ ਟਾਈਮ ਹੋ ਗਿਆ? ਬਸ ਉਹ 7 ਵਜੇ ਹੋਣਗੇ, 8 ਵਜੇ ਹੋਣਗੇ।
11 ਵਜੇ ਪਏ ਨੇ। ਹਾਲੇ ਤੁਹਾਨੂੰ 7-8 ਹੀ ਲੱਗ, ਧੁੱਪ ਤਾਂ ਦੇਖ ਲਓ ਕਿੱਥੇ ਚੜੀ ਪਈ ਹੈ।
ਚੱਲ ਕੋਈ ਨਹੀਂ। ਫਿਰ ਕੀ ਹੋ ਗਿਆ?
ਤੁਹਾਨੂੰ ਤਾਂ ਮੱਥੇ ਤੇ ਧੁੱਪ ਵੀ ਨਹੀਂ ਲੱਗਦੀ।
ਲੱਗਦੀ ਨੀ ਧੁੱਪ, ਨਾਲੇ ਮੈਂ ਡਿਊਟੀ ਜਾਣਾ ਸੀਗਾ, ਲੈਕਚਰ ਦੇਣ ਲੱਗ ਜਾਣੀ ਹੋਣੀ ਐ।
ਤਾਂ ਹੀ ਤਾਂ ਸੌਦੇ ਨੂੰ ਕਿਹਾ, ਜੇ ਡਿਊਟੀ ਨਹੀਂ ਜਾਣਾ ਸੀ।
ਸਰੀਰ ਟੁੱਟਿਆ ਪਿਆ ਮੇਰਾ ਤਾਂ।
ਘੱਟ ਪੀ ਲੈਂਦੇ, ਕਿਹੜਾ ਤੁਹਾਨੂੰ ਕੋਈ ਧੱਕਾ ਕਰਦਾ ਵੀ ਇੰਨੀ ਪੀਆ ਕਰੋ। ਨਾਲੇ ਗਵਾਂਢ 'ਚ ਜਲੂਸ ਕੱਢਦੇ ਹੋ।
ਨਾ ਕੀ ਜਲੂਸ ਕੱਢਤਾ ਗਵਾਂਢ 'ਚ ਮੈਂ?
ਆ ਜਿਹੜਾ ਰਾਤ ਬੋਲੇ ਸੀ।
ਬੋਲਿਆ ਸੀ ਨਾਲੇ?
ਪਤਾ ਕੀ ਕੁਝ ਬੋਲੇ ਹੋ ਤੁਸੀਂ?
ਉਹ ਮੈਨੂੰ ਸਾਰਾ ਹੀ ਪਤਾ ਹੈ। ਜੇ ਮੈਨੂੰ ਯਾਦ ਨਹੀਂ ਰਹਿੰਦਾ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਕੋਈ ਵੀ ਗੱਲ ਬਣਾ ਕੇ ਆਪਦੇ ਕੋਲੋਂ ਕਹਿ ਦੋ। ਠੀਕ ਹੈ, ਸਾਰਾ ਕੁਝ ਹੀ ਪਤਾ। ਜੇ ਉਹੀ ਗੱਲ ਹੈ, ਜਦੋਂ ਰੋਟੀ ਮੈਨੂੰ ਫੜਾ ਦਿੰਦੀ ਟਾਈਮ ਤੇ, ਨੂਣ ਮਿਰਚ ਤੂੰ ਸਬਜ਼ੀ ਤੂੰ ਨਹੀਂ ਪਾਉਂਦੀ ਹੈਗੀ, ਟਾਈਮ ਤੇ ਰੋਟੀ ਪਾਣੀ ਤੂੰ ਨਹੀਂ ਫੜਾਉਂਦੀ, ਫਿਰ ਛੱਤਰ ਹੀ ਖਾਏਂਗੀ। ਹੁਣ ਤੈਨੂੰ ਨਾਮਦਾਰੀ ਥੋੜੀ ਦੇਊਂਗਾ ਮੈਂ ਕੋਈ।
ਸਭ ਕੁਝ ਟਾਈਮ ਤੇ ਮਿਲਦਾ ਤੁਹਾਨੂੰ, ਬਸ ਜਿਹੜਾ ਤੁਸੀਂ ਪੀ ਖਾ ਕੇ ਜਿਹੜਾ ਜਲੂਸ ਕੱਢਣਾ ਹੁੰਦਾ ਨਾ, ਇਹ ਤਾਂ ਰੋਜ਼ ਦਾ ਹੀ ਹੋ ਗਿਆ ਤੁਹਾਡਾ, ਇਹ ਨਵੀਂ ਗੱਲ ਨਹੀਂ ਹੈਗੀ।
ਆਪਦੀ ਪੀਨਾ, ਆਪਦੀ ਕਮਾਈ ਕਰਕੇ ਪੀਨਾ। ਤੇਰੇ ਪੇਕੇ ਥੋੜੀ ਪੈਸੇ ਦੇ ਕੇ ਜਾਂਦੇ ਮੈਨੂੰ ਵੀ ਹਾਂ ਸ਼ਰਾਬ ਪੀ ਲੈ। ਮਰੀ ਜਾਨੀ ਆ ਭਕਾਈ ਤੂੰ। ਜੇ ਕੰਮ ਕਰਾਂਗੇ ਤਾਂ ਆਪੇ ਖਾਵਾਂ ਪੀਵਾਂਗੇ ਵੀ, ਠੀਕ ਹੈ? ਸਿੱਧੀ ਗੱਲ ਆ। ਲੈਕਚਰ ਨਾ ਮੇਰੇ ਤੇ ਝਾੜਿਆ ਕਰ, ਫਿਰ ਬੁੱਥ ਕਟਾਉਣੀ ਆ ਮੈਥੋਂ।
ਨਾ ਹਰ ਵਾਰੀ ਤੁਸੀਂ ਮੇਰੇ ਪੇਕਿਆਂ ਤੇ ਚੜ ਜਾਂਦੇ ਹੋ, ਕੋਈ ਤਾਂ ਗੱਲ ਆਪਦੇ ਘਰ 'ਚ ਰੱਖ ਲਿਆ ਕਰੋ। ਨਾਲੇ ਇਹ ਚੰਗੀ ਥੋੜੀ ਹੈ ਪੀਣੀ, ਜੇ ਮਾੜੀ ਹੈ ਤਾਂ ਹੀ ਕਹਿਨੀ ਆ। ਮੈਨੂੰ ਕੀ ਹੈ, ਤੁਸੀਂ ਸਰੀਰ ਆਪਣਾ ਖਰਾਬ ਕਰਨਾ, ਪੀ ਚੱਲੋ।
ਨਾ ਜਦੋਂ ਤੈਨੂੰ ਪਤਾ ਵੀ ਮੈਂ ਆਪਦੀ ਪੀਨਾ, ਸਰੀਰ ਮੇਰਾ ਖਰਾਬ ਹੁੰਦਾ ਹੈ, ਤੂੰ ਕਦੋਂ ਲੈਕਚਰ ਦੇਣ ਲੱਗ ਜਾਂਦੀ ਆ ਮੈਨੂੰ, ਹੈਂ? ਮਾਂ ਨਾ ਬਣਿਆ ਕਰ, ਜਨਾਨੀ ਹੈ, ਜਨਾਨੀ ਬਣ ਕੇ ਰਹਿ, ਫਿਰ ਛਿੱਤਰ ਖਾਵੇਂਗੀ ਮੈਥੋਂ। ਲੱਗੀ ਪਈ ਆ ਭਕਾਈ ਮਾਰਨ ਮੈਨੂੰ ਚਵਰ ਚਵਰ, ਗੱਲ ਨਹੀਂ ਬਾਤ ਨਹੀਂ ਹੈਗੀ। ਸੌਦਾ ਲਿਆ ਦੇਣਾ, ਹੋਰ ਲਿਆ ਦੇ।
ਹੋਰ ਮੈਂ ਕਿਹਨੂੰ ਕਹੂੰਗੀ ਸੌਦਾ ਲਿਆਉਣ ਨੂੰ? ਤੁਹਾਨੂੰ ਹੀ ਕਹੂੰਗੀ, ਹੋਰ ਘਰ 'ਚ ਕੌਣ ਹੈ?
ਬਾਪੂ ਨੂੰ ਵੀ ਕਹਿ ਸਕਦੀ ਆ, ਉਹ ਵੀ ਲੈ ਸਕਦਾ।
ਬਾਪੂ ਜੀ ਸੌਦਾ ਲੈਣ ਜਾਣਗੇ ਹੁਣ? ਆਪਦੇ ਆਪ ਸੋਚ ਲਿਆ ਕਰੋ।
ਸਾਰਾ ਕੁਝ ਚੱਲਦੇ ਨੇ ਬੁੜੇ ਦੇ ਗਿੱਟੇ ਗੋਡੇ, ਮਰਿਆ ਥੋੜੀ ਐ। ਨਾਲੇ ਕੋਈ ਚਾਹ ਪਾਣੀ ਵੀ ਲਿਆ ਦੇ ਮੈਨੂੰ, ਸਿੱਧੀ ਮੱਥੇ ਲਿਆ ਕੇ ਪੈਸੇ ਮਾਰੇ। ਮਰੀ ਜਾਨੀ ਆ ਭਕਾਈ ਇੱਥੇ ਕੁੱਤਿਆਂ ਵਾਂਗੂ, ਜਾ ਵਗ ਜਾ।
ਚਾਹ ਪਾਣੀ ਵੀ 7 ਵਜੇ ਦੀ ਹੁੰਦੀ ਹੈ, ਉੱਠਦੇ ਤਾਂ ਤੁਸੀਂ 11 ਵਜੇ ਹੋ।
ਫਿਰ ਰੋਟੀ ਖਵਾ ਦੇ ਹੁਣ। ਜਿਹੜੀ ਤੇਰੀ ਜ਼ਬਾਨ ਚੱਲਦੀ ਐ, ਉਹਨੂੰ ਹਿਸਾਬ ਤੇ ਕਰ ਲੈ। ਇਹੋ ਜਿਹਾ ਛਤਰੌਲ ਫੇਰੂ ਤੇਰਾ, ਇਹੋ ਜਿਹੀ ਛਤਰੌਲ ਫੇਰੂ ਨਾ, ਸਾਰੀ ਜ਼ਿੰਦਗੀ ਯਾਦ ਰੱਖੇਂਗੀ। ਨਾਲੇ ਕਿਸੇ ਕੰਜਰ ਵਿੱਚ ਛਡਾਉਣਾ ਵੀ ਨਹੀਂ ਹੈਗਾ।
ਚਲੋ ਠੀਕ ਹੈ, ਸੌਦਾ ਲੈ ਆ, ਮੈਂ ਲੈ ਆਨੀ ਆ ਚਾਹ।
ਲੱਸੀ ਗਾਲ ਦੀਂ ਪਹਿਲਾਂ, ਲੱਸੀ ਪੀ ਲੂੰਗਾ। ਐਂ ਕਰ ਬਾਬਿਆ, ਪੈਸੇ ਮਿਲ ਗਏ, ਲੰਘ ਚੱਲ ਰਸੋਈ ਚ ਵੜ ਗਈ ਤਾਂ।
ਉੱਠ ਖੜਿਆ ਵੀਰਾ ਭਾਬੀ?
ਹਾਂ, ਉੱਠ ਖੜੇ।
ਕੁਛ ਬੋਲੇ ਤਾਂ ਨਹੀਂ?
ਤੈਨੂੰ ਪਤਾ ਹੀ ਹੈ ਕੀ ਨਹੀਂ ਬੋਲਦੇ ਉਹ। ਸਾਰਾ ਦਿਨ ਉਹਨਾਂ ਨੂੰ ਬੋਲਣ ਤੱਕ ਹੀ ਹੈ। ਰਾਤ ਨੂੰ ਪੀ ਕੇ ਬੋਲੀ ਜਾਂਦੇ ਨੇ, ਜੇ ਸਵੇਰੇ ਠਾਲਦੇ ਤਾਂ ਬੋਲੀ ਜਾਂਦੇ ਨੇ।
ਐ ਤਾਂ ਪਤਾ ਹੈ। ਚੱਲ ਕੋਈ ਨਾ ਭਾਬੀ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ।
ਕਾਹਨੂੰ ਹੁੰਦਾ ਠੀਕ, ਹੁਣ ਤੱਕ ਤਾਂ ਇਹਨਾਂ ਨੇ ਪੀਣੀ ਨਹੀਂ ਛੱਡੀ। ਨਾਲੇ ਜਿਹੜਾ ਬੰਦਾ ਨਸ਼ੇ 'ਚ ਪੈ ਜਾਏ ਨਾ, ਉਹ ਕਦੇ ਨਹੀਂ ਸੁਧਰ ਸਕਦਾ।
ਐ ਤਾਂ ਪਤਾ ਹੈ ਭਾਬੀ ਮੈਨੂੰ ਵੀ ਕਦੇ ਨਹੀਂ ਸੁਧਰਦਾ ਹੁੰਦਾ। ਆ ਮੇਰੇ ਘਰ ਵਾਲਾ ਦੇਖ ਲੈ, ਪਹਿਲਾਂ ਕਿੰਨੇ ਨਸ਼ੇ ਕਰਦਾ, ਕੁਝ ਵੀ ਨਹੀਂ ਛੱਡਦਾ ਉਹ ਤਾਂ। ਚੱਲ ਵੀਰਾ ਤਾਂ ਭਾਬੀ ਫੇਰ ਵੀ ਠੀਕ ਹੈ, ਕੱਲੀ ਸ਼ਰਾਬ ਪੀਂਦਾ ਹੈ।
ਚਾਹੇ ਸ਼ਰਾਬ ਪੀਂਦਾ ਹੈ, ਪਰ ਕਸਰ ਕੋਈ ਨਹੀਂ ਰਹਿ ਰਹੀ ਜਲੂਸ ਕੱਢਣ 'ਚ। ਰੋਜ਼ ਘਰ 'ਚ ਜਲੂਸ ਨਿਕਲਦਾ, ਗਵਾਂਢੀ ਵੀ ਪਤਾ ਨਹੀਂ ਕੀ ਸੋਚਦੇ ਹੋਣਗੇ ਵੀ ਨਿੱਤ ਦਾ ਹੋ ਗਿਆ ਇਹਨਾਂ ਦਾ।
ਹਾਂ, ਉਹ ਤਾਂ ਹੈ ਭਾਬੀ। ਮੈਂ ਤਾਂ ਵੀਰੇ ਨੂੰ ਬਹੁਤ ਸਮਝਾਉਂਦੀ ਆ ਵੀ ਸ਼ਰਾਬ ਛੱਡ ਦੇ, ਛੱਡ ਦੇ, ਬਹੁਤ ਮਾੜੀ ਹੈ ਤੇਰੀ ਸਿਹਤ ਲਈ। ਹੁਣ ਤਾਂ ਮੈਂ ਵੀ ਘਰੇ ਬੈਠ ਗਈ, ਉਹ ਤਾਂ ਮੇਰੀ ਵੀ ਨਹੀਂ ਸ਼ਰਮ ਮੰਨਦਾ ਹੈਗਾ, ਦੇਖ ਲਾ।
ਉਹਨੂੰ ਕੀ ਸ਼ਰਮ ਆਣੀ ਜੱਸੀ, ਨਾਲੇ ਨਸ਼ੇ ਵਾਲੇ ਬੰਦੇ ਨੂੰ ਨਾ ਕਿਸੇ ਦੀ ਸ਼ਰਮ ਸ਼ੰਗ ਰਹਿੰਦੀ ਨਹੀਂ। ਸਾਡੇ ਤਾਂ ਵਿਆਹ ਨੂੰ ਵੀ 5 ਸਾਲ ਹੋ ਗਏ, ਪਤਾ ਨਹੀਂ ਰੱਬ ਵੀ ਕੀ ਵੈਰੀ ਬਣਿਆ ਪਿਆ। ਜੇ ਕੋਈ ਜਵਾਕ ਦੇ ਦਿੰਦਾ ਨਾ, ਤਾਂ ਮੈਂ ਉਹਦੇ ਸਿਰ ਤੇ ਹੀ ਜ਼ਿੰਦਗੀ ਕੱਟ ਲੈਂਦੀ। ਮੈਂ ਨਾ ਸੱਚੀ ਇੰਨਾ ਅੱਕੀ ਪਈ ਆ, ਕਈ ਵਾਰ ਮੇਰਾ ਜੀ ਕਰਦਾ ਨਾ ਮੈਂ ਸਭ ਕੁਝ ਛੱਡ ਕੇ ਆਪਣੇ ਪੇਕੇ ਚੱਲ ਜਾਂ, ਖਹਿੜਾ ਛੱਡ ਦਾਂ ਇਹਨਾਂ ਦਾ, ਫਿਰ ਪਤਾ ਚੱਲ ਜੂਗਾ ਇਹਨਾਂ ਨੂੰ।
ਨਾ ਨਾ ਭਾਬੀ, ਪੇਕੇ ਕੀ ਕਰੇਂਗੀ ਜਾ ਕੇ? ਪਹਿਲਾਂ ਮੈਂ ਬੈਠੀ ਆ, ਫਿਰ ਤੂੰ ਬੈਠ ਜਾਏਂਗੀ ਜਾ ਕੇ, ਫਿਰ ਤਾਂ ਹੀ ਚੱਲੀ ਜਾਊਗਾ। ਕੋਈ ਗੱਲ ਨਹੀਂ, ਤੇਰੇ ਨਾਲ ਤਾਂ ਮੈਂ ਵੀ ਹੈਗੀ ਆ। ਉੱਥੇ ਤਾਂ ਮੇਰਾ ਕੋਈ ਸਹਾਰਾ ਵੀ ਨਹੀਂ ਸੀਗਾ।
ਐਂ ਹੀ ਹੁੰਦਾ, ਬਸ ਤੇਰੇ ਆਸਰੇ ਹੀ ਬੈਠੀ ਆ ਹੁਣ ਤਾਂ, ਵੀ ਤੇਰੇ ਨਾਲ ਹੌਸਲਾ ਮਿਲੀ ਜਾਂਦਾ। ਪਰ ਕੀ ਕਰਾਂ, ਪਤਾ ਨਹੀਂ ਰੱਬ ਨੇ ਕਿੰਨੇ ਕੁ ਮਾੜੇ ਕਰਮ ਲਿਖੇ ਨੇ ਵੀ ਇਹ ਬੰਦਾ ਸੁਧਰਨ 'ਚ ਹੀ ਨਹੀਂ ਆਉਂਦਾ। ਇੱਕ ਮੇਰੀ ਭੈਣ ਹੈ, ਉਹਦੀ ਕਿੰਨੀ ਕੁ ਚੰਗੀ ਕਿਸਮਤ ਲਿਖੀ ਹੈ ਰੱਬ ਨੇ, ਉਹਨੂੰ ਇੰਨਾ ਵਧੀਆ ਘਰ-ਬਾਰ ਮਿਲਿਆ। ਪਤਾ ਨਹੀਂ ਮੇਰੇ ਕਰਮਾਂ 'ਚ ਇਹ ਧਰਿਆ ਪਿਆ ਸੀ।
ਕੱਲੀ ਤੇਰੀ ਕਿਸਮਤ ਨਹੀਂ ਭਾਬੀ, ਕਿਸਮਤ ਮੇਰੀ ਵੀ ਮਾੜੀ ਹੈ। ਪਤਾ ਨਹੀਂ ਰੱਬ ਨੇ ਆਪਣੀ ਕਿਸਮਤ ਦੋਨਾਂ ਦੀ ਕਿਉਂ ਮਾੜੀ ਲਿਖਤੀ। ਚੱਲ ਕੋਈ ਨਾ ਭਾਬੀ, ਆਪਾਂ ਗੱਲਾਂ ਜਿੰਨੀਆਂ ਮਰਜ਼ੀ ਵਧਾਈ ਜਾਈਏ, ਇਹ ਤਾਂ ਉੱਥੇ ਹੀ ਖੜੀਆਂ ਰਹਿਣਗੀਆਂ। ਚੱਲ ਐਂ ਕਰ, ਤੂੰ ਵੀਰੇ ਨੂੰ ਚਾਹ ਦੇ ਆ, ਮੈਂ ਆਹ ਕੰਮ ਕਰ ਲਾਂ ਇੱਥੋਂ।
ਹਾਂ, ਮੈਂ ਚਾਹ ਲੈ ਆਉਂਦੀ ਹਾਂ।
ਚੰਗਾ।
ਟੀਨਾ, ਕੀ ਕਰਦੀ ਆ ਪੁੱਤ?
ਬਸ ਮੰਮੀ, ਆ ਕੱਪੜਿਆਂ ਦੀ ਤੈਅ ਜਿਹੀ ਲਗਾ ਰਹੀ ਸੀ।
ਹੋਰ ਕੰਮ ਨਿਬੜ ਗਏ ਤੀ ਸਾਰੇ?
ਹੋਰ ਨਿਬੜ ਗਏ ਮੰਮੀ ਸਾਰੇ, ਬਸ ਇਹੀ ਰਹਿ ਗਏ ਸੀ।
ਮੇਰੇ ਤੋਂ ਤਾਂ ਉੱਠੇ ਨਹੀਂ ਹੋਇਆ ਪੁੱਤ ਵੀ ਤੇਰੇ ਨਾਲ ਕੋਈ ਕੰਮ ਕਰਾ ਦੇਵਾਂ। ਸਵੇਰ ਦੀ ਹੰਬੀ ਹੋਈ ਪਈ ਹੋਏਗੀ। ਕੱਪੜੇ ਧੋਤੇ?
ਸਾਰਾ ਕੰਮ ਹੋ ਗਿਆ ਮੰਮੀ, ਬਸ ਆ ਤੈਅ ਹੀ ਰਹਿ ਰਹੀਆਂ ਸੀ ਕੱਪੜਿਆਂ ਦੀ, ਮੈਂ ਕਿਹਾ ਇਹ ਵੀ ਨਿਬੇੜ ਦਾਂ। ਨਾਲੇ ਤੁਸੀਂ ਇੰਨੀ ਲੇਟ ਕਾਹਤੋਂ ਉੱਠੇ ਅੱਜ?
ਤੈਨੂੰ ਦੱਸਿਆ ਤਾਂ ਹੈ ਪੁੱਤ, ਮੇਰਾ ਤਾਂ ਸਰੀਰ ਨਹੀਂ ਠੀਕ ਹੈਗਾ, ਪਤਾ ਨਹੀਂ ਕਾਹਤੇ ਸਿਰੇ ਨਹੀਂ ਦੁਖਣੋਂ ਹਟਦਾ।
ਫਿਰ ਤੁਸੀਂ ਦਵਾਈ ਲੈ ਲੈਣੀ ਸੀ ਕੋਈ।
ਦਵਾਈ ਤਾਂ ਪੁੱਤ ਲਈ ਹੋਈ ਹੈ। ਨਾਲੇ ਮੈਂ ਐਂ ਕਹਿੰਦੀ ਸੀਗੀ, ਦੇਖ ਲੈ ਜੱਸੀ ਵੀ ਕਿੰਨੀ ਦੁਖੀ ਆ ਵਿਚਾਰੀ, ਕੱਲੀ ਤੂੰ ਕੰਮ ਕਰਦੀ ਫਿਰੀ ਜਾਂਦੀ ਆ, ਉਹਨੂੰ ਵੀ ਨਾਲ ਲਾ ਲਿਆ ਕਰ, ਨਿਆਣਾ ਦੁੱਖ ਭੁੱਲ ਜਾਂਦਾ ਆਪਣਾ।
ਕੋਈ ਗੱਲ ਨਹੀਂ ਮੰਮੀ, ਕਿੰਨੇ ਕੁ ਕੰਮ ਹੁੰਦੇ ਨੇ, ਮੈਂ ਆਪੇ ਹੀ ਕਰ ਲੈਂਦੀ ਹਾਂ। ਨਾਲੇ ਉਹਨੂੰ ਕਿਉਂ ਤੰਗ ਕਰਨਾ, ਪਹਿਲਾਂ ਉਹ ਆਪਦੇ ਘਰ ਕਰਦੀ ਰਹੀ ਹੈ। ਨਾਲੇ ਮੰਮੀ, ਮੈਂ ਉਹਨੂੰ ਜਿੰਨਾ ਮਰਜ਼ੀ ਮਨਾ ਕਰ ਲਾਂ, ਉਹ ਤਾਂ ਮੇਰੇ ਨਾਲ ਕੰਮ ਕਰਾਉਂਦੀ ਹੀ ਰਹਿੰਦੀ ਹੈ, ਉਹ ਕਿੱਥੇ ਟਿਕ ਕੇ ਬੈਠਦੀ ਹੈ।
ਹਾਂ ਪੁੱਤ, ਜੱਸੀ ਤਾਂ ਵਿਚਾਰੀ ਸਾਊ ਆ, ਤੈਨੂੰ ਪਤਾ ਹੀ ਆ ਉਹਦੇ ਸਹੁਰਿਆਂ ਨੇ ਉਹਦੀ ਕਿਹੜਾ ਕਦਰ ਪਾਈ ਆ। ਸੱਸ ਦੇਖ ਲੈ ਕਿੰਨੀ ਚਲਾਕ ਆ, ਨਾ ਕੰਜਰ ਉਹਦਾ ਪ੍ਰਾਹੁਣਾ ਚੱਜ ਦਾ ਵੀ ਜਿਹਦੇ ਸਿਰ ਤੇ ਬੰਦਾ ਟਾਈਮ ਕੱਟ ਲਵੇ।
ਉਹੀ ਗੱਲ ਹੈ ਮਾਂ, ਪਤਾ ਨਹੀਂ ਕੀ ਕਰਮ ਮਾੜੇ ਕਰੇ ਹੋਏ ਨੇ ਜਿਹੜੇ ਇਹੋ ਜਿਹੇ ਬੰਦੇ ਟੱਕਰ ਜਾਂਦੇ ਨੇ।
ਹਾਂ ਪੁੱਤ, ਮੈਂ ਤਾਂ ਆਪ ਕਹਿੰਦੀ ਆ ਵੀ ਕਿਸਮਤ ਤਾਂ ਤੇਰੀ ਵੀ ਮਾੜੀ ਹੋਈ ਆ ਜਿਹੜੀ 5 ਸਾਲ ਹੋ ਗਈ ਮੇਰੇ ਪੁੱਤ ਨਾਲ ਕੱਟਦੀ ਆ ਤੂੰ। ਮੈਂ ਤਾਂ ਐਂ ਕਹਿੰਦੀ ਆ, ਜੇ ਤੇਰੀ ਰੱਬ ਸੁਣੇ ਲੈਂਦਾ, ਮਾੜਾ ਮੋਟਾ ਕਹਿ ਦਿੰਦੇ ਨੇ ਵਸੇਬਾ ਹੋ ਜਾਂਦਾ। ਉਹ ਤਾਂ ਜਿਹੋ ਜਿਹਾ ਹੈਗਾ ਹੈਗਾ ਮੇਰੀ ਔਲਾਦ ਤਾਂ, ਤੈਨੂੰ ਵੀ ਪੁੱਤ ਇੱਕ ਦਿਨ ਨਹੀਂ ਸੁੱਖ ਦਾ ਮਿਲਿਆ ਹੈਗਾ। ਪਰਮਾਤਮਾ ਜੇ ਤੇਰੀ ਸੁਣ ਲੈਂਦਾ, ਕਾਹਨੂੰ ਇਹੋ ਜਿਹੇ ਦਿਨ ਦੇਖਣੇ ਪੈਂਦੇ। ਸਾਰਾ ਦਿਨ ਮੈਨੂੰ ਪਤਾ ਵੀ ਜਦ ਉਹ ਤੈਨੂੰ ਬੋਲਦਾ ਮੇਰੇ ਦਿਲ ਤੇ ਕੀ ਬੀਤਦੀ ਹੈ।
ਚਲੋ ਤੁਸੀਂ ਫਿਕਰ ਨਾ ਕਰੋ ਮਾਂ, ਨਾਲੇ ਮੇਰਾ ਇਹ ਘਰ ਹੈ, ਇਹਨੂੰ ਛੱਡ ਕੇ ਮੈਂ ਕਿੱਥੇ ਜਾਣਾ ਹੈ? ਸ਼ਾਇਦ ਰੱਬ ਨੇ ਜੋ ਮੇਰੇ ਕਰਮਾਂ 'ਚ ਲਿਖਿਆ ਉਹ ਤਾਂ ਮੈਂ ਭੁਗਤਣਾ ਹੀ ਹੈ। ਬਾਕੀ ਉਹ ਗੱਲਾਂ ਨਾਲ ਤਾਂ ਸਮਝਦੇ ਹੀ ਨਹੀਂ, ਬਹੁਤ ਵਾਰੀ ਸਮਝਾ ਕੇ ਦੇਖ ਲਿਆ ਮੈਂ ਉਹਨਾਂ ਨੂੰ, ਪਤਾ ਨਹੀਂ ਕਿਸ ਤਰ੍ਹਾਂ ਸਮਝਣਗੇ ਉਹ।
ਪੁੱਤ, ਕੀ ਕਹਿ ਸਕਦੀ ਆ ਮੈਂ, ਕਹਿ ਦਿੰਦੇ ਨੇ ਜ਼ਿੰਦਗੀ ਤਾਂ ਤੇਰੀ ਮੈਂ ਬਰਬਾਦ ਕਰਤੀ। ਜਦ ਮੈਨੂੰ ਪਤਾ ਹੀ ਲੱਗ ਗਿਆ ਤੀ ਵੀ ਮੇਰਾ ਪੁੱਤ ਇਹੋ ਜਿਹਾ ਨਲਾਇਕ ਆ, ਮੈਂ ਕਾਹਨੂੰ ਵਿਆਹ ਕਰਨਾ ਤੀ। ਉਸ ਟਾਈਮ ਤਾਂ ਮੈਨੂੰ ਵੀ ਐਂ ਹੋ ਗਿਆ ਵੀ ਕੀ ਪਤਾ ਬਾਅਦ ਚ ਸੁਧਰੇ ਜਾਵੇ, ਪਰ ਨਾ ਪੁੱਤ, ਜਿਹੜਾ ਬੰਦਾ ਗਲਤ ਰਸਤੇ ਪੈ ਜਾਂਦਾ ਕਦੇ ਨਹੀਂ ਸੁਧਰਦਾ ਹੈਗਾ।
ਮਾਂ, ਤੁਸੀਂ ਆਪਣੇ ਆਪ ਨੂੰ ਦੋਸ਼ ਨਾ ਦਿਓ, ਤੁਸੀਂ ਤਾਂ ਸਭ ਕੁਝ ਚੰਗੇ ਲਈ ਕਰਿਆ ਸੀ ਨਾ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਆਪਾਂ ਵੀ ਕੀ ਕਰ ਸਕਦੇ ਹਾਂ ਇਹਦੇ 'ਚ।
ਹੁਣ ਹੈ ਕਿੱਥੇ ਆ ਬਾਬਾ?
ਉਹ ਬਾਹਰੇ ਗਏ ਸੀ, ਮੈਨੂੰ ਕਿਹੜਾ ਦੱਸ ਕੇ ਜਾਂਦੇ ਨੇ ਵੀ ਮੈਂ ਕਿੱਧਰ ਜਾ ਰਿਹਾ।
ਚੱਲ ਪੁੱਤ, ਕਰ ਲੈ ਕੋਈ ਕੰਮ ਧੰਦਾ, ਜੱਸੀ ਨੂੰ ਕਹਿ ਦੇ, ਉਹ ਕਰਾ ਦੂਗੀ, ਕੱਲੀ ਨਾ ਕਰੀ ਜਾਇਆ ਕਰ। ਹੁਣ ਮੇਰੇ ਤੋਂ ਤਾਂ ਪੁੱਤ ਕੁਛ ਨਹੀਂ ਬਣਦਾ, ਮੇਰਾ ਤਾਂ ਸਾਰਾ ਦਿਨ ਕਦੇ ਮੈਂ ਕੁੜੀ ਬਾਰੇ ਸੋਚੀ ਜਾਂਦੀ ਆ, ਕਦੇ ਤੁਹਾਡੇ ਬਾਰੇ, ਪਤਾ ਨਹੀਂ ਮੈਂ ਵੀ ਕਿੱਦਣ ਮਰ ਮੁਰ ਜਾਣਾ।
ਕੋਈ ਨਹੀਂ ਮੰਮੀ। ਮੰਮੀ, ਐਵੇਂ ਦੀ ਗੱਲਾਂ ਨਹੀਂ ਕਰਦੇ ਹੁੰਦੇ, ਨਾਲੇ ਕੰਮ ਕਰਨ ਨੂੰ ਮੈਂ ਹੈਗੀ ਆ ਨਾ, ਤੁਸੀਂ ਬਾਹਲੀ ਫਿਕਰ ਨਾ ਕਰਿਆ ਕਰੋ, ਐਵੇਂ ਫਿਕਰ ਨਾਲ ਹੋਰ ਬਿਮਾਰ ਹੋ ਜਾਓਗੇ।
ਆਹੀ ਸੀ ਕੰਮ, ਮੈਂ ਕਰ ਲਿਆ। ਹੁਣ ਤੁਹਾਨੂੰ ਚਾਹ ਲੈ ਕੇ ਆਵਾਂ?
ਚਲ ਦੇ ਦੇ ਪੁੱਤ ਘੁੱਟ ਕੁ ਬਣਾ ਕੇ ਚਾਹ।
ਮੈਂ ਲੈ ਆਉਂਦੀ ਹਾਂ।
ਦੇਖ ਲੈ ਕਿੰਨੀ ਸਿਆਣੀ ਧੀ ਆ ਜਿਹੜੀ ਮੇਰਾ ਘਰ ਸਾਂਭੀ ਬੈਠੀ ਆ, ਇਹੋ ਜਿਹਾ ਨਲਾਇਕ ਪੁੱਤ ਹੋਣ ਦੇ ਬਾਵਜੂਦ ਵੀ। ਜਿਨ੍ਹਾਂ ਦੇ ਕਹਿੰਦੇ ਨੇ ਧੀਆਂ ਚੰਗੀਆਂ ਆ ਜਾਂਦੀਆਂ ਨੇ, ਉਹਨਾਂ ਨੂੰ ਰੱਖਣੀਆਂ ਵੀ ਨਹੀਂ ਆਉਂਦੀਆਂ। ਪਰ ਮੈਂ ਕਹਿੰਦੀ ਆ ਮੇਰਾ ਤਾਂ ਪੁੱਤ ਏ ਮਾੜਾ ਏ।
ਹੋ ਹੋ ਮਾਰਤੇ ਗਰਮੀ ਚ ਨਾ ਤਾਂ ਹੁਣ ਕੰਮ ਹੋਵੇ ਪਹਿਲਾਂ ਜਿੰਨਾ। ਆ ਲਿਆਈ ਪਾਣੀ ਦੀ ਘੁੱਟ, ਸੁਣਦੀ ਐ? ਅੰਦਰ ਬੜੇ ਬੈਠੇ ਹੋਣਗੇ, ਪਤਾ ਨਹੀਂ ਸੁਣਨਗੇ ਪਤਾ ਨਹੀਂ ਨਾ। ਖੜਕਿਆ ਗੇਟ ਜਾਂ ਤਾਂ ਮੇਰੇ ਖਿਆਲ ਆ। ਪਤਾ ਨਹੀਂ ਕਿ
ਲਿਆਉਣੀ ਆ।
ਲਿਆ ਲਿਆ। ਹੋਰ ਤਾਂ ਖੇਤ ਅੱਜ ਕੱਲ ਪਾਣੀ ਵੀ ਨਹੀਂ ਹੁੰਦਾ, ਲਾਈਟ ਬੇਟਾਈਮੀ ਆਉਂਦੀ ਐ ਇੱਕ ਤਾਂ, ਪਾਣੀ ਕਿ ਨਹੀਂ ਉਹ ਮਰ ਗਿਆ ਤੇ ਹੈ ਮੈਂ ਤਾਂ
ਲੈ ਫਿਰ ਤੈਨੂੰ ਕਿੰਨੀ ਵਾਰ ਕਿਹਾ ਵੀ ਉੱਥੇ ਘੜਾ ਘੂੜਾ ਰੱਖ ਲੈ, ਭਰ ਕੇ ਰੱਖ ਲਵੇ ਬੰਦਾ।
ਤੱਤਾ ਹੋ ਜਾਂਦਾ ਹੈ। ਰੱਖ ਤਾਂ ਲਈਏ। ਕਿੱਧਰ ਨਿਕਲਿਆ ਮੁੰਡਾ ਜਾ?
ਉਹ ਕਿਹੜਾ ਦੱਸ ਕੇ ਜਾਂਦਾ, ਤੈਨੂੰ ਪਤਾ ਹੀ ਆ, ਖਬਰ ਕਿੱਧਰ ਨੂੰ ਲੰਘਿਆ ਹੋਣਾ।
ਕੁੜੀ
ਕੁੜੀ ਵੀ ਅੰਦਰੇ ਬੈਠੀ ਆ ਵਿਚਾਰੀ, ਉਹਨੇ ਕੀ ਕਰਨਾ। ਮੈਂ ਤਾਂ ਐਂ ਕਹਿੰਦੀ ਸੀਗੀ ਵੀ ਮਾੜੀ ਮੋਟੀ ਗੱਲਬਾਤ ਕਰ ਉਹਨਾਂ ਨਾਲ, ਉਹ ਤਾਂ ਬਹਿ ਕੇ ਠੰਡੇ ਹੋ ਕੇ, ਉਹਨਾਂ ਨੂੰ ਕੀ ਆ ਵੀ ਚਲੇ ਗਈ ਤਾਂ ਚਲੇ ਗਈ। ਐਂ ਥੋੜੀ ਹੁੰਦਾ ਬਾਈ, ਸਾਡੇ ਨਾਲ ਤਾਂ ਕਹਿ ਨਿਬੇੜ ਲਓ। ਬਾਕੀ ਮੈਂ ਤਾਂ ਜੀ ਨਹੀਂ ਕਰਦਾ ਵੀ ਕੁੜੀ ਨੂੰ ਉੱਥੇ ਤੋਰੀਏ ਜਿਹੜਾ ਇੰਨਾ ਕੁੱਟਮਾਰ ਕਰਦੇ ਨੇ।
ਐਂ ਕਿਵੇਂ ਨਿਮੇੜ ਲਈਏ? ਐਂ ਹੁਣ ਘਰੇ ਬਿਠਾ ਕੇ ਰੱਖੇਂਗੇ ਕੁੜੀ ਨੂੰ? ਭੇਜਣਾ ਤਾਂ ਪਊਗੀ। ਦੇਖਦੇ ਆ ਇੱਕ ਦੋ ਬੰਦੇ ਸਿਆਣੇ ਹੋਰ ਲੈ ਜਾਂਗੇ ਨਾਲ, ਜੇ ਸੁਣਨਗੇ ਕੰਜਰ ਦੇ।
ਉਹਨਾਂ ਨੇ ਕਿੱਥੇ ਸੁਣਨੀ ਆ? ਕਈ ਵਾਰ ਤਾਂ ਬਿਠਾ ਕੇ ਉਹਨਾਂ ਨਾਲ ਗੱਲ ਕਰ ਲਈ, ਪਰ ਪਹਿਲਾਂ ਤਾਂ ਕਹਿ ਦਿੰਦੇ ਨੇ ਵੀ ਕੁਛ ਨਹੀਂ ਹੁੰਦਾ ਹੈਗਾ, ਅਸੀਂ ਕੁਛ ਕਹਿੰਦੇ ਨਹੀਂ। 10 ਦਿਨ ਨਹੀਂ ਪੈਣ ਦਿੰਦੇ, ਫੇਰ ਕੁੜੀ ਨੂੰ ਤੰਗ ਕਰਨ ਲੱਗ ਜਾਂਦੇ ਨੇ। ਬਸ ਮੈਂ ਤਾਂ ਕਹਿੰਦੀ ਹਾਂ ਨਿਬੇੜ ਹੀ ਲੈ ਉੱਥੋਂ।
ਉਹ ਐਂ ਨਿਬੇੜ ਕੇ ਹੁਣ ਘਰੇ ਕਿੱਥੇ ਬਿਠਾਈ ਜਾਂਦੀ ਐ? ਨਾਲੇ ਹੁਣ ਲੋਕ ਤਾਂ ਪਹਿਲਾਂ ਹੀ ਉੱਗਾ ਸੁੱਗਾ ਲੈਂਦੇ ਫਿਰਦੇ ਰਹਿੰਦੇ ਨੇ ਵੀ ਇਹਨਾਂ ਨੇ ਕੁੜੀ ਘਰੇ ਆ ਰਹੀ ਐ, ਵੀ ਨਿਬੇੜ ਲਿਆ ਕਿ ਨਾ ਨਿਬੇੜ ਲਿਆ, ਕੀ ਗੱਲਬਾਤ ਐ। ਆਉਂਦੀਆਂ ਨਹੀਂ ਤੇਰੇ ਲਵੇ, ਕਦੇ ਕੋਈ ਆ ਗਈ ਕਦੇ ਕੋਈ ਆ ਗਈ, ਹੋਰ ਕੀ ਕੰਮ ਆਉਂਦੀਆਂ ਨੇ? ਇਹੀ ਪਤਾ ਕਰਨ ਆਉਂਦੀਆਂ ਨੇ ਵੀ ਕੁੜੀ ਪਿੰਡ ਬਾਗੀ ਕਿ ਨਾ। ਐਂ ਹੁਣ ਜਵਾਕ ਨਹੀਂ ਘਰੇ ਬਿਠਾਇਆ ਜਾਂਦਾ ਹੁੰਦਾ। ਤੂੰ ਤਾਂ ਬੌਲੀਆਂ ਗੱਲਾਂ ਕਰਦੀ ਐ।
ਉਹ ਤਾਂ ਹੈ ਹੀ ਆ, ਲੋਕਾਂ ਦੇ ਕਿਹੜਾ ਮੂੰਹ ਫੜ ਹੁੰਦੇ ਨੇ। ਜਿਹਦੇ ਨਾਲ ਕਹਿੰਦੇ ਬੀਤਦੀ ਹੁੰਦੀ ਆ ਉਹਨੂੰ ਇਹ ਪਤਾ ਹੁੰਦਾ, ਲੋਕਾਂ ਦਾ ਤਾਂ ਹਾਸਾ ਹੋ ਜਾਂਦਾ, ਮਜ਼ਾਕ ਉਡਾਉਂਦੇ ਨੇ ਲੋਕ ਵੀ, ਵੀ ਪਤਾ ਨਹੀਂ ਇਹਦਾ ਪੁੱਤ ਵੀ ਇਹੋ ਜਿਹਾ ਹੀ ਆ, ਗਾਹਾਂ ਧੀ ਵੀ ਘਰੇ ਬੈਠੀ ਆ। ਮੈਂ ਤਾਂ ਪਰ ਕਿਸੇ ਕੋਲ ਖੜਦੀ ਓ ਨਹੀਂ ਹੈਗੀ, ਮੈਨੂੰ ਪਤਾ ਨਾ ਵੀ ਜਿਹਦੇ ਤੇ ਪੈਂਦੀ ਆ, ਕਹਿੰਦੇ ਉਹਨੂੰ ਇਹ ਪਤਾ ਹੁੰਦਾ।
ਚੱਲ ਉਹਦਾ ਪਰਮਾਤਮਾ ਦੀ ਮਰਜ਼ੀ ਐ, ਹੁਣ ਕਿਹੜਾ ਸਾਰੇ ਐ। ਦੋਨੇ ਧੀ ਪੁੱਤ ਕਨੀ ਦੋਨੇ ਪਾਸਿਓਂ ਦੁਖੀ ਹੋ ਗਏ, ਕਿਸੇ ਪਾਸਿਓਂ ਸੁਖੀ ਨਹੀਂ ਹੈਗੇ, ਇੱਕ ਪਾਸਿਓਂ ਤਾਂ ਸੁਖੀ ਹੋ ਜੇ ਬੰਦਾ।
ਅਸੀਂ ਤਾਂ ਕੋਈ ਦੇਣ ਲੈਣ ਚ ਨਹੀਂ ਤੀ ਕਮੀ ਛੱਡੀ ਜਿੱਦਣ ਕੁੜੀ ਵਿਆਹੀ ਤੀ। ਦੱਸ ਕੁੜੀ ਨੂੰ ਕੰਮ ਕਰਨ ਆਏ ਹੋਵੇ ਵੀ ਉਹ ਨਹੀਂ ਆਉਂਦਾ, ਸਾਰਾ ਕਰਕੇ ਦਿੰਦੀ ਆ। ਜੇ ਫੇਰ ਵੀ ਨਹੀਂ ਨਿਆਣੇ ਨੂੰ ਟਿਕਣ ਦੇਣਗੇ, ਫੇਰ ਦੱਸ ਕੀ ਕਰੂ? ਇਹੋ ਜਿਹਾ ਨਾਲ ਕੀ ਕਰਨਾ ਫਿਰ ਮੱਥਾ ਲਾ ਕੇ? ਇਹਦੇ ਨਾਲ ਤਾਂ ਵਿਚਾਰੀ ਬੈਠੀ ਰਹੂਗੀ ਉਰੀ, ਦੋ ਰੋਟੀਆਂ ਦੇਈ ਜਾਵਾਂਗੇ।
ਉਹ ਬੈਠੀ ਤਾਂ ਰਹੇ, ਰੋਟੀਆਂ ਨਾਲ ਤਾਂ ਨਹੀਂ ਕੋਈ ਘਾਟਾ ਪੈਂਦਾ। ਗੱਲ ਤਾਂ ਬਸ ਉਹੀ ਗੱਲ ਹੈ, ਲੋਕਾਂ ਦੀਆਂ ਗੱਲਾਂ ਤੋਂ ਡਰਦੇ ਆਂ। ਆਂਢ ਗੁਆਂਢ ਕੀ ਕਹਿੰਦਾ ਹੋਊਗਾ, ਇਹਨਾਂ ਨੇ ਘਰੇ ਬਿਠਾ ਰੱਖੀ ਐ, ਹੋਰ ਕੀ ਇਹ ਰਾਤ ਨੂੰ ਉੱਠ ਕੇ ਖਾਂਦੀ ਐ।
ਲੋਕਾਂ ਨੂੰ ਕੀ ਪਤਾ, ਕਿਹੜਾ ਕੋਈ ਚਾਅ ਨੂੰ ਬਿਠਾਉਂਦਾ ਹੁੰਦਾ, ਸਭ ਨੂੰ ਹੁੰਦਾ ਵੀ ਰਾਜੀ ਖੁਸ਼ੀ ਬਸੇ ਸਾਡੀ ਧੀ। ਪਰ ਹੁਣ ਕੀ ਕਰ ਸਕਦੇ ਆ ਆਪਾਂ?
ਕੀ ਹੋ ਗਿਆ?
ਕੀ ਹੋਣਾ ਪੁੱਤ?
ਨਾ ਤਾਂ ਕੀ ਤੀ ਭਈ, ਤੇਰੀਆਂ ਗੱਲਾਂ ਕਰਦੇ ਤੀ, ਮਹਾ ਭੈੜਾ ਲੱਗਦਾ, ਚੱਲ ਤੂੰ ਵਗ ਜੇ ਹੁਣ ਆਪਦੇ ਘਰੇ ਭਈ, ਆਪਦੇ ਘਰੇ ਜਵਾਕ ਸੋਹਣਾ ਲੱਗਦਾ ਹੈ। ਪੇਕੇ ਤਾਂ ਮਿਲਣ ਗਿਲਣ ਨੂੰ ਹੁੰਦੇ ਨੇ।
ਬਾਪੂ, ਕਈਆਂ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ। ਉੱਥੇ ਕਿੱਥੇ ਬੈਠੂੰਗੀ ਮੈਂ ਜਾ ਕੇ? ਮੈਂ ਨਹੀਂ ਜਾਣਾ ਹੈਗਾ ਉੱਥੇ, ਮੈਂ ਤਾਂ ਉਰੀ ਰਹੂੰਗੀ।
ਉਹ ਪੁੱਤ, ਔਖੀ ਸੌਖੀ ਨੂੰ ਹੁਣ ਟਾਈਮ ਤਾਂ ਤੈਨੂੰ ਉੱਥੇ ਹੀ ਲੰਘਾਉਣਾ ਪਊਗਾ।
ਕਿਹਦੇ ਸਿਰ ਤੇ ਕੱਟੂੰਗੀ, ਐ ਤਾਂ ਦੱਸ ਦੇ ਬਾਪੂ। ਕੋਈ ਚੱਜ ਦਾ ਹੈਗਾ ਵੀ ਉਹ ਘਰ 'ਚ? ਉਹ ਤਾਂ ਨਸ਼ੇੜੀ ਆ ਸਿਰੇ ਦਾ, ਤੇ ਮੰਮੀ ਉਹ ਵੀ ਨਹੀਂ ਹੈਗੀ ਚੱਜ ਦੀ, ਨਹੀਂ ਉਹਦੇ ਸਿਰ ਤੇ ਟਾਈਮ ਕੱਟ ਲੈਂਦੀ ਮੈਂ।
ਇਹ ਤਾਂ ਭਈ ਹੈਗਾ, ਹੁਣ ਕਰੀਏ ਕੀ, ਜਾਨ ਸਕੰਜੇ 'ਚ ਆ ਰਹੀ ਹੈ।
ਕਿੰਨੀਆਂ ਜਿਹੀਆਂ ਗੱਲਾਂ ਕਰੀ ਜਾਂਦਾ ਬਾਪੂ ਤੂੰ। ਇੱਕ ਤਾਂ ਉਧਰੋਂ ਵੀਰਾ ਨਹੀਂ ਚੱਜ ਦਾ ਹੈਗਾ ਹੈ, ਉਹ ਭਾਬੀ ਨੂੰ ਇੰਨਾ ਤੰਗ ਕਰਦਾ ਸ਼ਰਾਬ ਪੀ ਕੇ, ਨਾ ਉਹ ਤੁਹਾਡੀ ਜਾਤ ਪੁੱਛੇ। ਮੈਨੂੰ ਤਾਂ ਲੱਗਦਾ ਰੱਬ ਨੇ ਮੈਨੂੰ ਤਾਂ ਹੀ ਇੱਥੇ ਬਿਠਾਇਆ ਵੀ ਮੈਂ ਤੁਹਾਡੀ ਬੁਢਾਪੇ 'ਚ ਸੇਵਾ ਕਰਨੀ ਆ।
ਉਹ ਚੱਲ ਪੁੱਤ, ਸਾਡੀ ਸੇਵਾ ਤੋਂ ਤੁਸੀਂ ਕੀ ਲੈਣਾ ਹੈ? ਮੈਨੂੰ ਤਾਂ ਤੇਰੀ ਸੋਚ ਹੈ, ਸਾਡੇ ਤੇ ਤਾਂ ਖਬਨੀ ਬੁਢਾਪਾ ਆਉਣਾ, ਖਬਨੀ ਨਾ ਆਉਣਾ। ਮੈਨੂੰ ਲੱਗਦਾ ਵੀ ਪਹਿਲਾਂ ਹੀ ਤੁਰ ਜਾਂਗੇ ਜਿਹੜੇ ਤੇ ਵਕਤ ਜਿਹੜਾ ਸਾਡੇ ਤੇ ਆ ਰਿਹਾ ਹੁਣ।
ਓਹੋ ਬਾਪੂ, ਤੂੰ ਐਂ ਕਾਹਤੋਂ ਬੋਲੀ ਜਾਂਦਾ ਦੱਸ ਹੈ? ਮੈਂ ਵੀ ਤਾਂ ਤੁਹਾਡੇ ਸਹਾਰੇ ਤੇ ਬੈਠੀ ਹਾਂ ਦੋਨਾਂ ਜਾਣਿਆਂ ਤੇ। ਜੇ ਤੁਹਾਨੂੰ ਕੁਝ ਹੋ ਗਿਆ ਨਾ, ਮੈਂ ਕੀ ਕਰਨਾ ਉਰੇ ਜਿਉਂ ਕੇ ਫਿਰ?
ਉਹ ਭਾਈ ਸਾਰਾ ਤਾਂ ਖੈਰ ਠੀਕ ਹੈ, ਹੁਣ ਕੀ ਕਰੀਏ, ਅੱਕਿਆਂ ਤੋਂ ਨਿਕਲ ਜਾਂਦੇ ਨੇ ਬੋਲ ਇਹੋ ਜਿਹੇ।
ਕੋਈ ਨਾ ਬਾਪੂ, ਸਾਰਾ ਕੁਝ ਠੀਕ ਹੋ ਜਾਊਗਾ। ਪਰ ਮੈਂ ਉੱਥੇ ਵਗ ਵੀ ਜਾਂਦੀ, ਮੈਂ ਕਿਹੜੇ ਮੂੰਹ ਨਾਲ ਜਾਵਾਂ? ਉਹ ਤਾਂ ਸਵੇਰੇ ਸਵੇਰੇ ਉੱਠਣ ਸਾਰ ਲੱਗ ਜਾਂਦਾ 5 ਵਜੇ ਪੈਸੇ ਮੰਗਣ। ਨਾ ਪੈਸੇ ਕਿੱਥੋਂ ਆਉਣਗੇ? ਕੰਮ ਉਹ ਨਹੀਂ ਕਰਦਾ ਹੈਗਾ, ਮੈਂ ਉਹਨੂੰ ਪੈਸੇ ਕਿੱਥੋਂ ਲਿਆ ਕੇ ਦੇ ਦਾਂ?
ਜੱਸੀ ਪੁੱਤ, ਇੰਨੀ ਟੈਨਸ਼ਨ ਨਾ ਲੈ, ਉਹ ਤਾਂ ਮੈਨੂੰ ਪਤਾ ਹੀ ਆ ਵੀ ਤੂੰ ਕਿੰਨੀ ਕੁ ਦੁਖੀ ਆ। ਹੁਣ ਕੀ ਕਰੀਏ, ਐਂ ਵੀ ਸੋਚਦੇ ਆ ਵੀ ਲੋਕ ਕਹਿਣਗੇ ਕੁੜੀ ਨੂੰ ਘਰੇ ਬਿਠਾਈ ਬੈਠੇ ਨੇ, ਤਾਂ ਕਹਿੰਦੇ ਆ ਵੀ ਉਹਨਾਂ ਨਾਲ ਕੋਈ ਗੱਲ ਤਾਂ ਨਿਬੇੜੀਏ।
ਮੰਮੀ, ਜਾਂ ਤਾਂ ਨਿਬੇੜੇ ਦੋ ਹੋਰ। ਪਹਿਲਾਂ ਤੁਹਾਡੇ ਸਾਹਮਣੇ ਮੈਂ ਕਿੰਨੇ ਸਾਲ ਲਾ ਕੇ ਆਈ ਹਾਂ ਉੱਥੇ। ਮੈਂ ਲੋਕਾਂ ਦੀ ਸ਼ਰਮ ਦੀ ਮਾਰੀ ਤਾਂ ਉੱਥੇ ਜਾਂਦੀ ਸੀ ਬਾਰ-ਬਾਰ, ਉਹ ਦੁਬਾਰੇ ਕੁੱਟ ਕੇ ਫੇਰ ਕੱਢ ਦਿੰਦਾ। ਹੁਣ ਉੱਥੇ ਹੀ ਜਾਈ ਜਾਵਾਂ ਦੱਸ?
ਕੋਈ ਰਿਸ਼ਤੇਦਾਰ ਦੇਖ ਲੈ ਭਾਈ ਉੱਧਰਲਾ ਕੋਈ, ਆਪਾਂ ਉਹਨੂੰ ਬੁਲਾ ਲਾਂਗੇ ਜਿਹਦਾ ਕੋਈ ਡਰ ਡੋਰ ਹੈ।
ਜਿਹੜਾ ਪੁੱਤ ਸਿਆਣਾ ਹੋਵੇ ਕੋਈ।
ਮੰਮੀ, ਤੁਹਾਡੇ ਸਾਹਮਣੇ ਕਿੰਨੇ ਤਾਂ ਰਿਸ਼ਤੇਦਾਰ ਆਉਂਦੇ ਹੁੰਦੇ ਸੀ ਲੈਣ ਮੈਨੂੰ, ਐ ਮਾੜਾ ਜਿਹਾ ਸਮਝਾ ਦਿੰਦੇ ਨੇ, ਉਹ ਕਹਿ ਦਿੰਦਾ ਕਰਦਾ ਨਹੀਂ, ਉੱਥੇ ਜਾ ਕੇ ਦੁਬਾਰੇ ਫੇਰ ਉਹੀ ਲੱਛਣ ਕਰਨ ਲੱਗ ਜਾਂਦਾ। ਦੱਸ ਫਿਰ ਮੈਂ ਕੀ ਕਰਾਂ ਹੁਣ ਇਕੱਲੀ ਜਾਣੀ?
ਮੇਰਾ ਤਾਂ ਜੀ ਐਂ ਕਰਦਾ ਵੀ ਇਹਨਾਂ ਨੂੰ ਦੋਨਾਂ ਨੂੰ, ਆਪਣੇ ਵਾਲੇ ਨੂੰ ਨਾਲੇ ਉਹਨੂੰ, ਕਿਸੇ ਕੈਂਪ 'ਚ ਹੀ ਚੁਕਾ ਦਈਏ। ਹੋਰ ਕੀ ਕਰੀਏ ਭਈ, ਅੱਕੇ ਪਏ ਆ ਹੁਣ ਤਾਂ ਜਮਾਂ।
ਕੈਂਪ 'ਚ ਚੁਕਾ ਕੇ ਕੀ ਕਰਾਂਗੇ?
ਓਹੋ,
ਉੱਥੇ ਵੀ ਥੱਬੇ ਪੈਸਿਆਂ ਦੇ ਲੱਗ ਜਾਂਦੇ ਨੇ, ਫੇਰ ਹੀ ਇੱਥੇ ਆ ਕੇ ਕਹਿੰਦੇ ਨੇ ਟੋਲੀਆਂ 'ਚ ਫੇਰ ਲੱਗ ਜਾਂਦੇ ਨੇ, ਆਹੀ ਕੁਛ ਕਰਨ ਨੂੰ।
ਉਹੀ ਤਾਂ ਗੱਲ ਐ।
ਫਿਰ ਹੁਣ ਕਿਹੜਾ ਬਰਬਾਦ ਨਹੀਂ ਹੋਏ ਜਾਂਦੇ ਪੈਸੇ? ਕਿਹੜਾ ਆਪਾਂ ਨੇ ਅੰਦਾ ਤੋਰ ਕੇ ਦੇਖ ਲਈਏ, ਆਪਾਂ ਤਾਂ ਹੁਣ ਲੋਕਾਂ ਦੀਆਂ ਸੁਣੀ ਜਾਂਦੇ, ਖਬ ਨਹੀਂ ਇਹ ਸੁਧਰੇ ਜਾਣ।
ਬਾਪੂ, ਛੱਡਿਆ ਤਾਂ ਹੈਗਾ ਸੀ ਉਹਨੂੰ ਕੇਰਾਂ ਉੱਥੇ ਹੈ, ਉਹ ਕਿਹੜਾ ਸੁਧਰ ਗਿਆ?
ਹੂੰ।
ਨਾਲੇ ਤਾਂ ਇੰਨੇ ਪੈਸੇ ਲਾਏ, ਦੁਬਾਰੇ ਆਉਣ ਸਾਰ ਹੀ ਫੇਰ ਲੱਗ ਗਿਆ ਹੈ। ਇੰਨੇ ਪੈਸੇ ਨਿਕਲੇ ਜਾਂਦੇ ਨੇ ਭਲਾ ਆਪਣੇ? ਊਈਂ ਨਹੀਂ ਹੁੰਦੇ ਹੈਗੇ, 2 ਰੁਪਈਏ ਬਚਤ ਕਰ ਦਿਆਂਗੇ, ਉਹੀ ਉੱਧਰ ਲੱਗ ਜਾਣਗੇ ਫਿਰ।
ਭਈ
ਮੈਨੂੰ ਤਾਂ ਬਹੂ ਦੇਖ ਕੇ ਵੀ ਆਈ ਜਾਂਦਾ ਵੀ ਉਹ ਵੀ ਨਿਆਣੀ ਦੇਖ ਲੈ ਕਿਵੇਂ ਕੱਟੀ ਜਾਂਦੀ ਆ ਆਪਣੇ ਵਾਲੇ ਨਾਲ।
ਉਹੀ
ਚੱਲ ਹਾਂ ਮਾਂ, ਆਪਾਂ ਤਾਂ ਹੈਗੇ ਆ ਉਹਦੇ ਨਾਲ, ਮੇਰੇ ਨਾਲ ਤਾਂ ਕੋਈ ਵੀ ਨਹੀਂ ਸੀ। ਆਪਾਂ ਤਾਂ ਭਾਬੀ ਦਾ ਕਿੰਨਾ ਕਰਦੇ ਆਂਗੇ, ਉਹ ਤਾਂ ਵਿਚਾਰੀ ਆਪਣੇ ਹੌਸਲੇ ਨਾਲ ਹੀ ਇੱਥੇ ਬੈਠੀ ਹੈਗੀ।
ਆਪਣੇ ਕਰਕੇ ਹੀ ਬੈਠੀ ਆ ਭਾਈ, ਜੇ ਆਪਾਂ ਉਹੇ ਜਿਹੇ ਕੰਜਰ ਉਹਦੇ ਵਰਗੇ ਆਪਾਂ ਹੁੰਦੇ, ਉਹ ਕਿਉਂ ਰਹਿੰਦੀ?
ਹਾਂ।
ਚੱਕ ਕੇ ਸਮਾਨ ਉਹਦਾ ਲੈ ਜਾਂਦੇ, ਅਗਲੇ ਦੇ ਮਾਂ-ਬਾਪ ਨੇ ਤਾਂ ਛੱਡ ਰੱਖੀ ਹੈ ਅਗਲੀ।
ਲੈ ਹੋਰ ਹੁਣ ਚੱਲ ਆਪਾਂ ਨੂੰ ਤਾਂ ਫੇਰ ਵੀ ਆਸ ਹੈ ਵੀ ਚੱਲ ਵੀਰਾ ਸੁਧਰ ਜੂਗਾ, ਸੁਧਰ ਜੂਗਾ, ਘੱਟ ਦਾਰੂ ਪੀਂਦਾ।
ਹੈਂ, ਐ ਨਹੀਂ ਕੰਜਰ ਦਾ ਦੇਖਦਾ ਵੀ ਮੇਰਾ ਬਾਪ ਹੈ, ਡੂੜ ਕਿਲੜੀ ਹੈ ਆਪਣੇ ਕੋਲੇ, ਠੇਕਿਆਂ ਤੇ ਲੈ ਲੈ ਫਿਰਦਾ। ਨਾ ਜੀ, ਕੋਈ ਸੋਚ ਨਹੀਂ, ਲੈ ਲੈ ਵੀ ਹੁਣ ਆਇਆ ਭਾਈ ਧੁੱਪੇ।
ਹੋਰ
ਹੂੰ।
ਉਹੀ ਤਾਂ ਗੱਲ ਹੈ ਬਾਪੂ, ਜਮੀ ਨਹੀਂ ਸਮਝਦਾ ਹੈਗਾ। ਦੱਸ, ਸਮਝਾ ਸਮਝਾ ਮੈਂ ਤਾਂ ਬਹੁਤ ਜ਼ੋਰ ਲਾ ਲਿਆ ਉਹਨੂੰ ਵੀ ਸਮਝ ਜਾ ਵੀਰੇ, ਸਮਝ ਜਾ। ਪਹਿਲਾਂ ਉਹ ਦੇਖ ਲੈ ਕੀ ਕੁਛ ਕਰਦਾ ਉੱਥੇ, ਆਪਦੀ ਭੈਣ ਕਣੀ ਦੇਖ ਕੇ ਤਾਂ ਸੁਧਰ ਜੇ ਵੀ ਮੇਰੀ ਭੈਣ ਬੈਠੀ ਹੈ ਇੱਥੇ।
ਉਹੀ ਹੁਣ ਬਰੋਬਰ ਦਾ ਹੋਇਆ ਪਿਆ ਭਾਈ, ਨਾ ਥੱਪੜ ਮਾਰਨ ਜੋਗੇ ਹੈਂ।
ਲੈ ਹੋਰ,
ਹੁਣ ਐਂ ਡਰ ਲੱਗਦਾ ਊਂ ਨਾ ਕੁਛ ਕਰ ਲੇ।
ਉਹ ਤਾਂ ਉਹਨੂੰ ਆਉਣਾ ਚਾਹੀਦਾ।
ਜੱਸੀ, ਟੀਨਾ ਰੋਟੀ ਬਣਾ ਹਟੀ ਤੀ ਪੁੱਤ?
ਹੂੰ। ਹਾਂ, ਬਣਾ ਲਈ ਸੀ ਮੈਨੂੰ ਲੱਗਦਾ ਮਾਂ।
ਫਿਰ ਮੈਂ ਉਹੀ ਕਹਿੰਦੀ ਤੀ ਉਮੀ ਰੋਟੀ ਰੂਟੀ ਖਾ ਲਾ,
ਕੋਈ ਨਾ, ਖਾ ਲਾਂਗੇ ਰੋਟੀ ਤਾਂ।
ਨਾਲੇ ਆਪਣੇ ਬਾਪ ਨੂੰ ਦੇ ਦੇ।
ਦਿੰਨੀ ਆ, ਲਿਆਵਾਂ ਬਾਪੂ ਰੋਟੀ?
ਲੈ ਮੈਂ ਦੇਖਾਂ, ਮੈਂ ਤਾਂ ਖਾ ਲਈ ਤੀ ਰੋਟੀ, ਦਵਾਈ ਲੈਣੀ ਆ ਪੁੱਤ, ਮੇਰਾ ਤਾਂ ਆਪ ਨੀ ਸਰੀਰ ਠੀਕ ਹੈਗਾ।
ਪਾ ਲਿਆ ਪੁੱਤ, ਇੱਕ ਅੱਧੀ ਲਿਆਈ ਭਾਈ।
ਪੈ ਜਾ ਮਾਂ। ਆ ਮਾਂ ਤਾਂ ਆਪ ਬਾਹਲੀ ਟੈਨਸ਼ਨ ਲੈਂਦੀ ਹੈਗੀ, ਇੱਕ ਤਾਂ ਮੇਰੀ ਹੋ ਰਹੀ ਹੈ ਟੈਨਸ਼ਨ, ਇੱਕ ਵੀਰੇ ਦੀ ਹੋ ਰਹੀ ਹੈ। ਵਿਚਾਰੀ ਦੱਸ ਕਿੱਧਰ ਜਾਵੇ ਹੈ।
ਉਹੀ ਤਾਂ ਗੱਲ ਹੈ ਭਾਈ, ਹੁਣ ਕਰੀਏ ਕੀ, ਨਾ ਤਾਂ ਕੋਈ ਹੱਲ ਸੁੱਝਦਾ ਹੈ। ਚੱਲ ਦੇਖਦੇ ਆਂ। ਜੱਸੀ, ਲਿਆ ਪੁੱਤ ਤੂੰ
ਇੱਕ ਫਿਰ ਇਹਦੇ ਦੋਸਤ ਇਹੋ ਜਿਹੇ ਨੇ, ਬਾਹਰ ਅੰਦਰ ਵਗ ਜਾਂਦਾ, ਉਹ ਦਾਰੂ ਪਿਆ ਕੇ ਤੋਰ ਦਿੰਦੇ ਨੇਗੇ। ਹੈਂ, ਇਹ ਕਿਹੜਾ ਬੰਨਿਆ ਰਹਿੰਦਾ ਵੀ ਬੰਨ ਕੇ ਰੱਖ ਲਈਏ।
ਉਹ ਹੈ ਮੇਰਾ ਸਾਲਕਣਾ, ਕੋਈ ਨਾ ਮਿਲਣ ਦੇ ਉਹ ਕਲਾਸ਼ਣਾ ਜਾ ਕੇਰਾ ਤਾਂ ਪਹਿਲਾਂ ਵੀ ਝੰਡ ਹੋਈ ਆ ਉਹਦੀ ਮੈਥੋਂ।
ਹਾਂ, ਉਹਦੇ ਨਾਲ ਹੀ ਹੁੰਦਾ ਇਹ। ਨਾ ਨਾ, ਇਹ ਕਾਹਨੂੰ ਸੁਧਰਦੇ ਹੁੰਦੇ ਨੇ ਜਿਹੜੇ ਨਸ਼ਾ ਲੱਗ ਜਾਣ ਕੋਈ ਕਰਨਾ। ਇਹ ਤਾਂ ਆਪਣੇ ਤੇ ਵਕਤ ਪੈ ਗਿਆ, ਪਤਾ ਨਹੀਂ ਕੀ ਕਿਸਮਤ ਮਾੜੀ ਸੀਗੀ।
ਚੱਲ ਕੋਈ ਨਾ ਪੁੱਤ, ਪਾ ਲਿਆ, ਇੱਕ ਅੱਧੀ ਰੋਟੀ ਖਾਊਂਗਾ ਮੈਂ, ਜ਼ਿਆਦਾ ਤਾਂ ਖਾਂਦਾ ਨਹੀਂ।
ਲਿਆਉਂਦੀ ਆ ਬਾਪੂ ਚੱਲ।
ਹੋਰ ਭੁੱਖ ਲੱਗਦੀ ਐ, ਇਹ ਤਾਂ ਇੱਕ ਧੱਕੇ ਨਾਲ ਟਪਾਉਣੀ ਪੈਂਦੀ ਐ। ਹੂੰ। ਆਏ ਆਏ।
ਹਾਂ ਮੰਮੀ, ਸਾਰੇ ਵਧੀਆ ਨੇ। ਮੈਂ ਵੀ ਵਧੀਆ ਰਹਿੰਦੀ ਹਾਂ ਜਮਾਂ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ। ਨਹੀਂ ਕੁਛ ਨਹੀਂ, ਬਸ ਹੁਣ ਘਰ ਦੇ ਕੰਮ ਜਿਹੇ ਨਿਬੇੜ ਕੇ ਹਟੀ ਸੀ, ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਕਰ ਲਾਂ।
ਕੋਈ ਨਹੀਂ ਮੰਮੀ, ਮੈਂ ਮਿਲ ਕੇ ਜਾਊਂਗੀ ਤੁਹਾਨੂੰ ਆ ਕੇ। ਬਸ ਟਾਈਮ ਜਿਹਾ ਹੀ ਨਹੀਂ ਲੱਗਦਾ, ਕੰਮਾਂ ਚੋਂ ਨਿਕਲਿਆ ਹੀ ਨਹੀਂ ਜਾਂਦਾ। ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਆਪਣੇ ਘਰ ਦੇ ਹੋ ਜਾਈਏ ਨਾ, ਫਿਰ ਉਹੀ ਫਿਕਰਾਂ ਹੀ ਰਹਿੰਦੀਆਂ ਨੇ। ਠੀਕ ਹੈ ਮੰਮੀ, ਠੀਕ ਹੈ ਮੰਮੀ, ਮੈਂ ਫਿਰ ਕਰਦੀ ਹਾਂ।
ਕੱਟ ਵੀ ਦਿਆ ਕਰ ਫੋਨ ਕਿਸੇ ਵੇਲੇ, ਕਦੇ ਕਿਹਦਾ ਕਦੇ ਕਿਹਦਾ ਫੋਨ ਤੈਨੂੰ ਹੈ।
ਤੁਸੀਂ ਕਿਉਂ ਹਰ ਟਾਈਮ ਮੇਰੇ ਮਗਰ ਪਏ ਰਹਿੰਦੇ ਹੋ? ਜੇ 10 ਮਿੰਟ ਮੈਂ ਮੇਰੀ ਮੰਮੀ ਨਾਲ ਗੱਲ ਕਰ ਲਈ, ਉਹ ਵੀ ਚੁੱਭਦੀ ਆ ਤੁਹਾਨੂੰ।
ਨਾ ਕੀ ਹੋ ਗਿਆ? ਕੀ ਗੱਲ ਕਰਕੇ ਕਰਨਾ ਤਾਂ ਹੈ? ਮੈਂ ਆ ਕੇ ਕੀ ਤੂੰ ਮਾਂ ਨਾਲ ਗੱਲ ਕਰਨ ਲੱਗਣੀ ਹੂੰ? ਐਡੀ ਆਉਂਦਾ ਤੈਨੂੰ ਹੇਜ ਉਹਨਾਂ ਨੂੰ, ਤੇਰਾ ਕੰਜਰ ਆ ਜਾਣਾ ਉਰੇ, ਮਿਲ ਜਾਣਾ ਆ ਕੇ। ਖੜਾ ਕੋਈ ਤੇਰਾ ਪਿਓ ਕਦੇ ਤੇਰੀ ਮਾਂ ਆ ਕੇ ਉਰੇ ਲੱਗ ਜਣੀਆਂ ਫੋਨ ਤੇ ਗੱਲਾਂ ਕਰਨ। ਠੀਕ ਹੈ ਮੰਮੀ, ਠੀਕ ਹੈ, ਮਗਲਾਵਾ ਠੀਕ ਹੈ, ਕਹਿ ਛੱਤਰ ਪੈਂਦੇ ਨੇ ਤੈਨੂੰ ਰਾਤ ਮੇਰੇ, ਕਹਿ ਦੱਸ ਸਾਰੀ ਗੱਲ ਹੈਂ।
ਜੇ ਤੁਸੀਂ ਸ਼ਰਮ ਲਾ ਰੱਖੀ ਹੈ, ਮੈਂ ਨਹੀਂ ਲਾਈ। ਮੈਨੂੰ ਤਾਂ 100 ਪਰਦੇ ਰੱਖਣੇ ਪੈਂਦੇ ਨੇ ਆਪਣੇ ਮਾਪਿਓ ਨਾਲ।
ਖਣ
ਨਾ ਕਿਉਂ ਬੋਲਦਾ ਹੈ? ਕਿੱਥੋਂ ਆਇਆ ਤੂੰ?
ਬੋਲਣਾ ਨਹੀਂ ਹੈਗਾ, ਮੂਹਰੇ ਬੋਲਦੀ ਹੈ ਮੇਰੇ ਛੱਤਰ।
ਕੀ ਹੋ ਗਿਆ?
ਦੇਖ, ਖੜਤਾ ਹੁੰਦਾ ਨਹੀਂ ਇਹ ਤੋਂ, ਆ ਕੇ ਉਹਦੇ ਤੇ ਰੋਬ ਝਾੜਦਾ ਏ।
ਹੋ ਗਿਆ
ਦਾਰੂ ਪੀ ਰੱਖੀ ਹੈ ਹੁਣ ਫੇਰ ਵੀਰੇ?
ਫਿਰ ਕੀ ਹੋ ਗਿਆ? ਪੀ ਲਈ ਪੀ ਲਈ।
ਸ਼ਰਮ ਨਹੀਂ ਆਉਂਦੀ ਹੈਗੀ ਤੈਨੂੰ?
ਇਹਦੇ ਬਿਨਾਂ ਕਿੱਥੇ ਬਚ ਜੂ ਇਹ?
ਦੇਖ ਦੇਖ ਕਿਵੇਂ ਹੱਲੀ ਜਾਂਦਾ, ਖੜਿਆ ਵੀ ਨਹੀਂ ਜਾਂਦਾ।
ਤੂੰ ਚੁੱਪ ਕਰ ਜਾ, ਨੀ ਚੁੱਪ ਕਰਾ ਲੈਣਾ, ਮਾਂ ਊਂ ਹੀ ਬੋਲੀ ਜਾਂਦੀ ਹੈ। ਹੈਂ
ਮੇਰਾ ਜੀ ਕਰਦਾ ਤੇਰਾ ਮੂੰਹ ਮੂੰਹ ਤੋੜ ਦਵਾਂ।
ਇੱਕ ਮਾਰਨਾ ਮੰਮੀ, ਤੂੰ ਤਾਂ ਮਾਰ ਸਕਦੀ ਐ ਤੇ।
ਕਿਉਂ ਮਾਰ ਕਿਉਂ ਸਕਦੀ ਆ?
ਹਾਂ, ਮਾੜਾ ਕੀ ਨਹੀਂ ਕਰਿਆ ਤੂੰ?
ਮਾੜਾ ਕਰਿਆ ਮੈਂ ਕੋਈ? ਹੈ ਮੈਂ ਆ ਕੇ ਬੈਠੇ ਨੇ, ਚਾਹ ਨਹੀਂ ਪਾਣੀ ਨਹੀਂ ਪੁੱਛਿਆ ਮੈਨੂੰ ਆ ਕੇ, ਕੀ ਗੱਲ ਵੀ ਵਿਆਹ ਕੇ ਕਾਹਦੇ ਲਿਆਂਦੀ ਆ
ਇਹ ਤਾਂ ਪੁੱਛਦੀ ਨਹੀਂ ਹੈਗੀ ਤੂੰ
ਨਾ ਇੰਨਾ
ਇਹ?
ਦਾਰੂ
ਕੋਈ ਝੁਲਸ ਕੇ
ਹਾਂ
ਕਾਹਤੋਂ ਪੀ ਕੇ ਆਉਣਾ?
ਆਇਆ ਤੂੰ, ਦਾਰੂਆਂ ਪੀਤੀਆਂ ਨੇ, ਤੈਨੂੰ ਰੋਟੀ ਪਾਣੀ ਪੁੱਛਣ ਦੀ ਕੋਈ ਕਮੀ ਰਹਿ ਗਈ?
ਚਾਹ ਪਾਣੀ ਨੂੰ ਕੀ ਕਮਾਈ ਕਰਕੇ ਆਇਆ ਤੂੰ ਓਏ? ਹੈ ਮੇਰਾ ਸਾਲਾ ਡੱਫ ਕੇ ਦਾ ਸ਼ਰਾਬ ਆਇਆ।
ਵੀਰੇ ਤੈਨੂੰ ਸ਼ਰਮ ਆਉਣੀ ਚਾਹੀਦੀ ਐ, ਤੇਰੀ ਭੈਣ ਘਰੇ ਬੈਠੀ ਹੈਗੀ ਤੇ ਤੂੰ ਦਾਰੂਆਂ ਡੱਕ ਕੇ ਆਉਣਾ।
ਨਾ ਜੇ ਪੈਸੇ ਦੱਸ ਪਹਿਲਾਂ ਕਿੱਥੋਂ ਲਏ ਨੇ ਤੈਂ?
ਪੈਸੇ ਹੈਗੇ ਸੀ ਮੇਰੇ ਕੋਲੇ,
ਕਿੱਥੋਂ ਆ ਗਏ?
ਨਾ ਕਿੱਥੋਂ ਲਏ ਤੇ?
ਦੱਸੋ ਹੁਣ ਕਿੱਥੋਂ ਆਏ ਸੀ?
ਸੌਦੇ ਪੱਤੇ ਵਾਲੇ ਸੀ ਤਾਂ।
ਸੌਦੇ ਪੱਤੇ ਨੂੰ ਜਿਹੜੇ ਪੈਸੇ ਫੜਾਏ ਸੀ ਤੇ ਦਾਰੂ ਪੀ ਆਇਆ।
ਸਾਲਾ ਸੁਣਿਆ
ਉਹ ਫਿਰ ਕੀ ਹੋ ਗਿਆ? ਉਹੀ ਇਹਨੂੰ ਤੋਰ ਇਹਦੇ ਪੇਕੇ ਬੁੱਕੇ ਕਿੱਥੇ ਜਾਣੀ ਐ ਤੇ ਇੱਥੇ ਜਾ ਕੁੜੀਏ, ਲੱਗੀ ਇੱਥੇ ਸਾਨੂੰ ਦੱਦ ਇੱਥੇ।
ਨਾ ਇਹ ਕਾਤੇ ਜਾਊਗੀ?
ਪੇਕੇ ਨਾਲੇ ਉਹ ਤੈਨੂੰ ਐ ਵੀ
ਨਾ ਮੇਰੀ ਗੱਲ
ਹਾਂ
ਪਤਾ ਪੇਕੇ ਪੇਕੇ ਆ ਨੇ ਕਿ ਮੇਰੇ ਉਹ ਪੇਕੇ ਨੇ।
ਸੁਣ,
ਜਿਹੜੇ ਮਰਜ਼ੀ ਨੇ, ਤੂੰ ਰੋ ਜਾ, ਸਾਡੇ ਘਰ 'ਚ ਕਲੇਸ਼ ਨਾ ਪਵਾ, ਠੀਕ ਹੈ? ਆ ਕੇ
ਐ ਕਿਵੇਂ ਵਗ ਜੇ?
ਅੱਛਾ
ਤੂੰ ਕੌਣ ਹੁੰਦਾ ਇਹਨੂੰ ਕੱਢਣ ਵਾਲਾ? ਘਰ ਤਾਂ ਮੇਰਾ ਹੈ।
ਕਰ
ਦੇਖ ਲੈ ਦੇਖ ਲੈ, ਸ਼ਰਮ ਨਹੀਂ ਆਉਂਦੀ ਹੈਗੀ ਅਗਲੇ ਬੋਲਦੇ ਨੂੰ ਇਹਨੂੰ।
ਤੁਸੀਂ ਮਾਂ ਪਿਓ ਦੀ ਲਿਹਾਜ਼ ਤਾਂ ਕਰ ਲਓ, ਤੁਹਾਨੂੰ ਜਮਾ ਸ਼ਰਮ ਨਹੀਂ ਰਹਿ ਰਹੀ।
ਸਾਰੇ ਕੰਡੇ ਤੇਰੇ ਬੀਜੇ ਹੋਏ ਨੇ, ਠੀਕ ਹੈ?
ਕਿਤੇ ਤਾਂ ਬਾਈ ਆ ਕੰਡੇ ਇਹਦੇ ਨਹੀਂ ਬੀਜੇ ਹੋਏ, ਤੇਰੇ ਬੀਜੇ ਹੋਏ ਨੇ।
ਹਾਂ ਹਾਂ ਮੇਰੇ ਵੀ
ਕਿਤੇ ਤਾਂ ਤੂੰ ਮੇਰਾ ਘਰ ਬਸਾਉਣਾ ਸੀ ਹੈ, ਤੂੰ ਉਹਨੂੰ ਕੀ ਸੁਧਾਰੇਂਗਾ? ਤੂੰ ਤਾਂ ਆਪੇ ਨਹੀਂ ਲੋਟ ਆਉਂਦਾ।
ਲੱਛਣ ਮਾੜੇ ਨੇ।
ਬਾਹਰ
ਸੱਸ ਦੀ ਸੇਵਾ ਕਰੋ, ਘਰ ਵਾਲੇ ਦਾ ਕਹਿਣਾ ਮੰਨੋ, ਲੜਾਈ ਕਲੇਸ਼ ਨਹੀਂ ਕਰੋਗੇ।
ਨਾ ਕਿਹਦੇ ਲੱਛਣ ਮਾੜੇ ਨੇ?
ਹਾਂ ਇਹ ਕਲੇਸ਼ ਕਰਦੀ ਉੱਥੇ ਮੈਂ ਤਾਂ ਅਗਲੇ ਨੇ ਧੱਕੇ ਮਾਰ ਮਾਰ ਬਾਹਰੇ ਕੱਢੀ ਆ।
ਨਾ ਟੀਨਾ
ਹਾਂ
ਅੱਛਾ
ਜਿਹੜਾ ਬੰਦਾ ਬੰਦਾ
ਭੁਗਤਣਾ ਮੈਨੂੰ ਪੈ ਰਿਹਾ, ਬਦਨਾਮੀ ਮੈਨੂੰ, ਤੁਹਾਡੀ ਕੁੜੀ ਘਰੇ ਬੈਠੀ ਆ, ਮੂੰਹ ਦਿਖਾਉਣ ਦੇ।
ਬਸ ਕਰ ਹੁਣ ਤਾਂ, ਮੈਂ ਤਾਂ ਫੜ ਕੇ ਉਹ ਖੜਾ
ਹਾਂ
ਨਾ ਉਹ ਬਦਨਾਮੀ ਨਹੀਂ ਓਏ, ਜਿਹੜੇ ਰੁਪਈਆਂ ਨੂੰ ਟੋਕਦੇ ਨੇ ਮੈਨੂੰ, ਕਦੇ ਕਿਸੇ ਤੋਂ ਫੜ ਲਏ, ਕਦੇ ਕਿਸੇ ਤੋਂ ਫੜ ਲਏ, ਹੈ ਦਾਰੂਆਂ ਪੀ ਜਾਣਾ।
ਕੁੜੀ ਨੇ ਮੂੰਹ ਕੁੱਟ ਦੇ ਇਹਦਾ, ਇਹ ਕੁੜੀ ਨੂੰ ਵੀ ਬੋਲਦਾ।
ਮੈਂ ਫੜੇ ਨੇ ਨਾ, ਮੈਂ ਤਾਰ ਦੂੰ, ਤੇਥੋਂ ਨਹੀਂ ਮੰਗੇਗਾ ਮੈਂ।
ਤੂੰ ਸਵਾਹ ਨਾ ਤਾਰੇਗਾ, ਖੜਿਆ ਤਾਂ ਤੇਥੋਂ ਜ਼ਿਆਦਾ ਨਹੀਂ।
ਹਾਂ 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 ਖੜਨ ਨਹੀਂ ਜਾਂਦਾ।
ਆ ਬਾਪੂ ਨੇ ਲਿਆ ਕੇ ਦਿੱਤੇ ਤੇ ਜਿਹੜੇ ਪੈਸੇ ਸੌਦੇ ਵਾਸਤੇ ਦਿੱਤੇ ਸੀ, ਤੂੰ ਦਾਰੂ ਪੀ ਆਇਆ ਬੇਸ਼ਰਮਾ।
ਟੀਨਾ ਪੁੱਤ, ਮੈਂ ਤੈਨੂੰ ਕਿਹਾ ਸੀ ਵੀ ਬਾਪੂ ਤੇਰਾ ਵੇਲੇ ਕੁ ਵੇਲੇ ਆਪੇ ਸੌਦਾ ਲੈ ਆਊਗਾ, ਤੂੰ ਇਹਨੂੰ ਕਾਹਨੂੰ ਦਿੱਤੇ ਦੀ ਪੈਸੇ ਨਾਲ ਤੈਨੂੰ ਪਤਾ।
ਮੰਮੀ ਮੈਨੂੰ ਐ ਸੀ ਸੌਦਾ ਲੈ ਆਣਗੇ, ਮੈਨੂੰ ਥੋੜੀ ਪਤਾ ਸੀ ਵੀ ਉਹਦਾ ਵੀ ਖਾ ਪੀ ਕੇ ਆਣਗੇ ਇਹ।
ਇਹ
ਖਾ ਲੈ ਮੈਂ।
ਭਾਬੀ, ਤੈਨੂੰ ਪਤਾ ਤਾਂ ਹੈਗਾ ਇਹਦਾ, ਇਹਨੂੰ ਕਾਹਨੂੰ ਪੈਸੇ ਫੜਾਉਣੇ ਐ?
ਇਹਨੇ ਘਰੋਂ ਕਿੱਥੋਂ ਛੱਡਣੇ ਨੇ ਭਾਈ, ਇਹਨੇ ਤਾਂ ਬਾਹਰ ਨਹੀਂ ਛੱਡੇ ਕਿਸੇ ਦੇ।
ਬਾਪੂ, ਤੂੰ ਹੀ ਲਿਆ ਦਿਆ ਕਰ ਸੌਦਾ ਪੱਤਾ ਜੇ ਲਿਆਉਣਾ ਹੁੰਦਾ, ਇਹਨੂੰ ਨਾ ਫੜਾਇਆ ਕਰੋ ਪੈਸੇ।
ਲਿਆ ਤਾਂ ਕਰੇ ਮੈਨੂੰ ਕੋ ਕਹਿਣਾ ਹੁੰਦੇ ਹੋ?
1 ਰੁਪਿਆ ਨਹੀਂ ਦੇਣਾ ਹੈਗਾ ਤੈਨੂੰ ਹੁਣ।
ਹੈਗਾ ਜਦੋਂ ਬਾਪ ਹੋਣਾ ਲਿਆਉ ਦੂ ਫਿਰ।
ਕਹਿੰਦੇ ਵੀ ਨਹੀਂ। ਬਸ ਫਿਰ ਤੇਰੇ ਕੋਲ ਤਾਂ ਲੱਗ ਗਿਆ ਪਤਾ ਹੋਣਾ।
ਹਾਂ, ਮੈਨੂੰ ਕਹਿਣਾ ਹਾਂ, ਪਰ ਹਟ ਇੱਧਰ, ਮੇਰੇ ਅੰਦਰ ਨਾ ਆਵੇ ਕੋਈ ਕਮਰੇ 'ਚ।
ਤੈਨੂੰ ਮਾਰੂ, ਕੁੜੀ ਦੇ ਮਾਰ ਲੈ।
ਭਾਬੀ, ਮੈਂ ਤੈਨੂੰ ਕਹਿੰਦੀ ਆ, ਵਗ ਜਾ ਤੂੰ ਇੱਥੋਂ, ਚੰਗੀ ਰਹੇਂਗੀ।
ਕਰਦਾ ਤੇ ਕੀ ਐ?
ਨਾ ਕਿਉਂ ਵਗ ਜੂਗੀ ਪੁੱਤ?
ਕਾਹਨੂੰ? ਮਾਂ ਦੇਖ ਤਾਂ ਜ਼ਿੰਦਗੀ ਦੇਖ ਲੈ, ਨਰਕ ਬਣੀ ਪਈ ਹੈਗੀ ਭਾਬੀ ਦੀ।
ਪੁੱਤ, ਮੈਂ ਤੈਨੂੰ ਕਿਹਾ ਤੀ, ਤੂੰ ਕਹਿ ਦਿੰਨੀ ਆ ਨਹੀਂ ਮਾਂ ਏਕੜ ਨਹੀਂ ਕਰਦਾ, ਮੈਨੂੰ ਪਤਾ ਇਹਦਾ ਕੋਈ ਪੈਸਾ ਨਹੀਂ ਦੱਸ ਹੋਣਾ। 2000 ਪਤਾ ਨਹੀਂ ਕਿਹਨੂੰ ਖਿਲਾਇਆ ਆ ਹੋਣਾ, ਵਿੱਚੇ ਆਪ ਪੀ ਆਇਆ। ਉਹੀ ਆ, ਤੇਰਾ ਬਾਪ ਤਾਂ ਮਸਾਂ ਮਰ ਭਰ ਕੇ ਖੇਤ 'ਚ ਕੰਮ ਕਰਦਾ, ਆੜ੍ਹਤੀਏ ਤੋਂ ਪੂਰੇ ਪੂਰੇ ਪੈਸੇ ਲਿਆਇਆ ਤੀ ਫੜ ਕੇ।
ਜਦੋਂ ਤੁਹਾਨੂੰ ਪਤਾ ਹੈ।
ਮੰਮੀ, ਮੈਂ ਤਾਂ ਹਰ ਟਾਈਮ ਇਹਨਾਂ ਨਾਲ ਟਕਿਆਈ ਨਾਲ ਗੱਲ ਕਰਦੀ ਆ ਵੀ ਸ਼ਾਇਦ ਸੁਧਰ ਜਾਣਗੇ, ਪਰ ਇਹ ਤਾਂ ਨਾਂ ਹੀ ਨਹੀਂ ਲੈ ਰਹੇ ਸੁਧਰਨ ਦਾ।
ਉਹੀ ਤਾਂ ਗੱਲ ਹੈ, ਜਦੋਂ ਤੁਹਾਨੂੰ ਪਤਾ ਹੈ। ਕਾਹਨੂੰ ਸੁਧਰਦਾ ਹੈ ਬਈ, ਇਹਨੂੰ ਪੈਸੇ ਨਾ ਦਿਆ ਕਰੋ, ਚੰਗੇ ਰਹੋਗੇ। ਫੜਾ ਦਿੰਦੇ ਹੋ ਚੱਕ ਕੇ ਇਹਨੂੰ ਪੈਸੇ।
ਇਹ ਜਾ ਇਹਨੂੰ ਕਿਹਨੇ ਫੜਾਏ ਨੇ? ਮੈਂ ਤਾਂ ਇਹਨੂੰ ਜਵਾਕਾਂ ਨੂੰ ਫੜਾਏ ਸੀ ਲਿਆ ਕੇ।
ਫਿਰ ਉਹ ਕਿਹਨੂੰ ਫੜਾਊਗੀ? ਉਸੇ ਨੂੰ ਫੜਾਊਗੀ ਸੌਦਾ ਲਿਆਉਣ ਵਾਸਤੇ ਤਾਂ। ਬਾਪੂ, ਤੂੰ ਲਿਆਉਂਦਾ।
ਉਹ ਮੈਨੂੰ ਆਏ ਸੀ ਭਈ ਟਕਾਈ ਨਾਲ ਮੈਂ ਲੈ ਆਉਂਗਾ, ਇੱਕ ਤਾਂ ਸਾਧਨ ਦਾ ਔਖਾ ਹੋ ਜਾਂਦਾ, ਨਾ ਤਾਂ ਮੈਂ ਸਕੂਟਰ ਜਾਣਾ ਨਾ ਬੱਸ ਆਵੇ ਟਾਈਮ ਤੇ ਹੈ।
ਚਲੋ ਜੱਸੀ, ਹੁਣ ਤਾਂ
ਮਾਂ, ਆਪਾਂ ਵਗ ਜਾ ਕਰਾਂਗੇ ਸੌਦਾ ਪੱਤਾ ਲਿਆਉਣ, ਠੀਕ ਹੈ ਨਾ? ਇਹਨੂੰ ਨਾ ਫੜਾਇਆ ਕਰੋ ਮਲੰਗ ਜੇ ਨੂੰ।
ਚਲੋ ਹੁਣ ਜੋ ਕੁਝ ਹੋ ਗਿਆ ਉਹਨੂੰ ਛੱਡੋ, ਮੇਰੀ ਗਲਤੀ ਰਹਿ ਗਈ ਜਿਹੜੀ ਮੈਂ ਇਹਨਾਂ ਨੂੰ ਪੈਸੇ ਫੜਾਤੇ।
ਦੱਸ।
ਪੁੱਤ ਦੇਖ ਲਾ, ਕਿਤੇ ਗਿਰਿਆ ਹੀ ਨਾ ਪਿਆ ਹੋਵੇ।
ਮਰ ਜਾਣ ਦੇ ਪਰਾਂ, ਗਿਰਿਆ ਪਿਆ ਦੱਸ ਕੀ।
ਪੁੱਤ ਐ ਵੀ ਨਹੀਂ ਦੇਖ ਹੁੰਦਾ ਹੈਗਾ, ਪਤਾ ਨਹੀਂ ਇਹਦੇ ਦਿਮਾਗ ਨੂੰ ਹੋਇਆ ਹੋਇਆ ਕੀ ਆ। ਇੱਕ ਲੋਕ ਨੇ ਪੁੱਤ, ਨਾਲੇ ਇਹਦੇ ਸਿਰ ਤੇ ਖਾਂਦੇ ਨੇ, ਨਾਲੇ ਉਹੀ ਆ, ਘਰ ਤਾਂ ਆਪਣਾ ਖਰਾਬ ਹੁੰਦਾ।
ਨਾਲੇ
ਇਹਨੂੰ ਆਏ ਨਹੀਂ ਹੈਗਾ 2000 ਦਾ ਪੁੱਤ ਕਿੰਨੇ ਦਿਨ ਦੇ ਸੌਦੇ ਆਉਂਦੇ, ਜਿਹੜੇ ਅੱਜ ਘੰਟੇ 'ਚ ਕਿਸੇ ਨੂੰ ਖਿਲਾ ਕੇ ਆ ਗਿਆ।
ਮੰਮੀ, ਮੈਂ ਤਾਂ ਇਹ ਕਹਿੰਦੀ ਆ ਕਿਸੇ ਦਿਨ ਨਾ ਇਹਨਾਂ ਨੂੰ ਪਿਆਰ ਨਾਲ ਬੈਠ ਕੇ ਸਮਝਾਓ, ਸ਼ਾਇਦ ਸਮਝ ਜਾਣ।
ਕਾਹਨੂੰ ਸਮਝਦਾ ਭਾਬੀ?
ਬਾਕੀ ਮੈਂ
ਸਾਰੀ ਉਮਰੇ ਲੰਘ ਗਈ ਭਾਈ ਮੇਰੀ, ਸਾਰੀ ਉਮਰੇ ਲੰਘ ਗਈ ਸਮਝਾਉਂਦੇ ਦੀ।
ਹਾਂ, ਤਾਂ ਐ ਸੀ ਚੱਲ ਵਿਆਹ ਹੋ ਜਾਊਗਾ ਵੀ ਸੁਧਰ ਜੂਗਾ, ਸੁਧਰ ਜੂਗਾ, ਪਰ ਇਹ ਕਾਹਨੂੰ ਸੁਧਰਦਾ ਹੈ।
ਚਲੋ ਮੰਮੀ, ਮੈਂ ਦੇਖਦੀ ਆ ਉਹਨਾਂ ਨੂੰ।
ਦੇਖ ਲਾ ਪੁੱਤ।
ਕੀ ਦੇਖਣਾ ਇਹ ਜੇ ਨੂੰ, ਜਦੋਂ ਤੰਗੇ ਕਰਦਾ ਹੈ। ਇਹ ਜਿਹਨੂੰ ਐ ਨਹੀਂ ਆਉਂਦਾ ਹੈਗਾ ਵੀ ਮੇਰੀ ਭੈਣ ਘਰੇ ਬੈਠੀ ਹੈਗੀ। ਮੈਨੂੰ ਵੀ ਦੇਖ ਲੈ ਕਿੰਨਾ ਪੁੱਠਾ ਬੋਲ ਕੇ ਗਿਆ ਹੁਣ।
ਪੁੱਠਾ ਦਾ ਭਾਈ ਉਹ ਕਿਹਨੂੰ ਬੋਲਦਾ ਸਿੱਧਾ, ਸਾਨੂੰ ਵੀ ਬੋਲਦਾ। ਜੇ ਇੰਨੀ ਸ਼ਰਮ ਹੋਵੇ ਤੇਰੀ ਕਾਹਨੂੰ ਖਾਵੇ ਪੀਵੇ, ਅੱਗ ਸਵਾਹ ਖਾ ਪੀ ਕੇ ਆਉਂਦਾ ਜਿਹੜਾ ਹੈ।
ਇਹਨੂੰ ਤਾਂ ਨਸ਼ੇ 'ਚ ਐਂ ਵੀ ਨਹੀਂ ਪੁੱਤ ਪਤਾ ਲੱਗਦਾ। ਆ ਦੇਖ ਲੈ, ਤੈਨੂੰ ਵੀ ਕਿਵੇਂ ਬੋਲਦਾ ਸੀਗਾ ਵੀ ਆਖੇ ਤੂੰ ਮਾੜੀ ਆਂ, ਤੇਰੇ ਸਹੁਰੇ ਤਾਂ ਚੰਗੇ ਨੇ।
ਉਹ ਇਹਦਾ ਸੁਧਾਰਦਾ ਭਾਈ ਮੈਂ ਇੱਕ ਮਿੰਟ 'ਚ ਸੁਧਾਰਦਾ, ਤੇਰੀ ਮਾਂ ਨਹੀਂ ਹਟਦੀ, ਇਹ ਮੂਹਰੇ ਹੋ ਜਾਂਦੀ ਐ, ਐ ਹੋ ਜੂ ਜਵਾ ਖਾ ਪੀ ਜਾਂਦਾ ਕੁਛ, ਫੇ ਖਾ ਪੀ ਜੇ ਭਾਈ, ਕਰਾਉਣਾ ਕੀ ਐ ਜਿਹੜਾ ਦਾ ਕੋਈ ਸੁੱਖ ਸਾਰ ਹੀ ਨਹੀਂ ਹੈਗਾ।
ਉਹੀ ਤਾਂ ਗੱਲ ਹੈ, ਜੇ ਤਾਂ ਕੰਮ ਕਰੇ ਬੰਦਾ ਫਿਰ ਵੀ ਇਹ ਦਾਰੂ ਪੀ ਕੇ ਹੈ। ਹੁਣ ਲਿਟ ਜੂਗਾ ਦਾਰੂ ਪੀ ਕੇ, ਉੱਠਣਾ ਨਹੀਂ ਹੈਗਾ, ਸਵੇਰੇ ਫੇਰ ਲੱਗ ਜੂਗਾ ਪੈਸੇ ਦੇ ਦੋ, ਪੈਸੇ ਦੇ ਦੋ।
ਫਿਰ ਪੁੱਤ ਸਮਝੇ ਤਾਂ ਤਾਂ ਉਹਨੂੰ ਸਮਝਾਈਏ। ਐਕਣ ਕਹਿੰਦੇ ਨਸ਼ੇ 'ਚ ਉਹਨੂੰ ਕੁੱਟ ਮਾਰ ਕੇ ਕੀ ਮਿਲੂਗਾ ਆਪਾਂ ਨੂੰ? ਤੇਰਾ ਬਾਪ ਤਾਂ ਜਦੋਂ ਪੀ ਕੇ ਆ ਜਾਂਦਾ ਡੰਡਾ ਚੱਕ ਲੈਂਦਾ।
ਇਹ ਤਾਂ ਸ਼ਰਾਬ ਨਾਲ ਜੇ ਪੀ ਗਿਆ ਦੇਖੀ ਮਹੀਨਾ ਵੀ ਨਹੀਂ ਕੱਟਦਾ ਹੈਗਾ। ਆ ਹੁਣ ਕਰ ਦੂ ਲੀਵਰ ਖਰਾਬ ਸ਼ਰਾਬ।
ਚਲੋ
ਚੱਲ ਹੁਣ ਕੀ ਕਰਾਂ ਮੈਂ।
ਦੁਖੀ ਕਰਦੇ ਦੁਖੀ ਨਹੀਂ ਕਰਦੇ।
ਕੁੱਤੇ ਸਾਰੇ।
ਸਿੱਧੇ ਹੋ ਕੇ ਪੈ ਜਾਓ, ਆ ਕਿਵੇਂ ਪਏ ਹੋ? ਰੱਬਾ, ਪਤਾ ਨਹੀਂ ਕਿਵੇਂ ਦੀ ਕਿਸਮਤ ਲਿਖੀ ਆ ਤੂੰ ਮੇਰੀ, ਜਿਹੜਾ ਸ਼ਰਾਬੀ ਕਰਮਾਂ 'ਚ ਧਰਿਆ ਸੀ। ਕਦੇ ਤਾਂ ਸਮਝ ਜੇ। ਮੈਨੂੰ ਐ ਹੁੰਦਾ ਮੇਰਾ ਘਰ ਵਸ ਜੇ, ਮੇਰਾ ਘਰ ਨਾ ਉਜੜੇ, ਪਰ ਸ਼ਾਇਦ ਜਿਹੇ ਜਿਹੇ ਇਹਦੇ ਹਾਲਾਤ ਨੇ ਨਾ, ਮੈਨੂੰ ਨਹੀਂ ਲੱਗਦਾ ਮੇਰਾ ਘਰ ਵਸ ਸਕਦਾ। ਕਿਹੋ ਜਿਹੀ ਕਿਸਮਤ ਲਿਖੀ ਹੈ ਰੱਬਾ ਤੂੰ ਮੇਰੀ। ਇਹ ਬੰਦੇ ਨੂੰ ਭੋਰਾ ਫਿਕਰ ਨਹੀਂ।